ਪੁਲਾਂਘ ਦੇਖ ਰਹੇ ਸਾਰੇ ਦਰਸ਼ਕਾਂ ਦੇ ਲਈ ਅਸੀਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾ ਡਿਬੇਟ ਸ਼ੋਅ। ਦਾ ਡਿਬੇਟ ਸ਼ੋਅ ਦੇ ਵਿੱਚ ਅੱਜ ਮੇਰੇ ਨਾਲ ਮਹਿਮਾਨ ਹੋਣਗੇ ਸੀਨੀਅਰ ਪੱਤਰਕਾਰ ਸਰਦਾਰ hamir singh ਜੀ। ਮੈਂ ਸਭ ਤੋਂ ਪਹਿਲਾਂ ਆਪਣੇ ਮਹਿਮਾਨ ਦਾ ਸਵਾਗਤ ਕਰਦਾ। ਸਰਦਾਰ hamir singh ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿੱਥੋਂ ਤੱਕ ਪਹਿਲੂ ਹੈ ਕਿ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਖਰ ਆਪਣੀ ਚੁੱਪ ਤੋੜੀ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਚੁੱਪ ਤੋੜਨ ਤੋਂ ਬਾਅਦ ਸਭ ਦੀਆਂ ਨਜ਼ਰਾਂ ਇਸ ਪਹਿਲੂ ਤੇ ਨੇ ਕਿ ਕੀ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਈ ਐਕਸ਼ਨ ਵੀ ਲੈਣਗੇ, ਜਾਂ ਜੋ ਉਹਨਾਂ ਦੇ ਬੋਲ ਆਏ ਨੇ ਕਿ ਜੀ ਸੱਤ ਮੈਂਬਰੀ ਕਮੇਟੀ ਆਪਣਾ ਕੰਮ ਕਰੇ ਤੇ ਜੀ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਆਏ ਸੀ ਜੀ, ਮੈਨੂੰ ਮੇਰੇ ਅਧਿਕਾਰ ਬਾਰੇ ਦੱਸ ਕੇ, ਮੈਂ ਤਾਂ ਸਮਝਦਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੁਨੇਹਾ ਸਮੁੱਚੀ ਲੁਕਾਈ ਤੱਕ ਜਾਂਦਾ, ਸਮੁੱਚੀ ਦੁਨੀਆ 'ਚ ਜਾਂਦਾ, ਜਿੱਥੇ ਤੱਕ ਸਿੱਖ ਭਾਈਚਾਰਾ ਬੈਠਾ ਉੱਥੇ ਤੱਕ ਜਾਂਦਾ, ਮੈਨੂੰ ਤਾਂ ਹੁਣ ਪਤਾ ਲੱਗਾ ਕਿ ਚਾਰ ਦੀਵਾਰੀ ਤੱਕ ਹੀ ਜਾਂਦਾ। ਕੀ ਜਥੇਦਾਰ ਸਾਹਿਬ ਦੇ ਇਹ ਬੋਲ ਇੱਕ ਤੰਜ ਨੇ, ਇੱਕ ਮਿਹਣਾ ਨੇ, ਜਾਂ ਉਹਨਾਂ ਨੇ ਇਹ ਦੱਸ ਦਿੱਤਾ ਕਿ ਇੱਕ ਤਰ੍ਹਾਂ ਨਾਲ ਮੈਨੂੰ ਮੁਲਾਜ਼ਮ ਵਾਂਗ ਟਰੀਟ ਕੀਤਾ ਗਿਆ? ਇਹਦੇ ਕੀ ਅਰਥ ਸਮਝਦੇ ਹੋ ਤੇ ਇਹਦਾ ਅਸਰ ਕਿੱਥੇ ਤੱਕ ਜਾਊਗਾ, ਇਹ ਪਾਇਓ ਚਾਨਣਾ ਜੀ।
ਅਸਲ ਦੇ ਵਿੱਚ ਇਹ ਜਿਹੜੀਆਂ ਇੰਸਟੀਟਿਊਸ਼ਨ ਨੇ, ਸੰਸਥਾਵਾਂ ਨੇ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਤਖਤ ਸਾਹਿਬਾਨ ਨੇ, ਬੜੇ ਲੰਮੇ ਸਮੇਂ ਤੋਂ ਦੋਸ਼ ਇੱਕੋ ਹੀ ਲੱਗਦਾ ਆ ਰਿਹਾ। ਦੋਸ਼ ਇਹ ਲੱਗਦਾ ਆ ਰਿਹਾ ਕਿ ਇਹਨਾਂ ਦੇ ਜਿਹੜੇ ਆਪਣੇ ਆਪਣੇ ਅਧਿਕਾਰ ਖੇਤਰ ਨੇ, ਇੱਕ ਦੂਜੇ ਤੇ ਅੰਤਰ ਨਿਰਭਰ ਵੀ ਨੇ, ਪਰ ਹੁਣ ਕਬਜ਼ਾ ਜਿਹੜਾ ਇਹਦੇ ਤੇ ਇੱਕ ਪਰਿਵਾਰ ਦੇ ਹੋ ਗਿਆ ਅਸਲ 'ਚ ਤਿੰਨਾਂ ਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਡੋਮੀਨੇਟ ਕਰਦਾ, ਉਹਦੇ ਬਹੁਤੇ ਮੈਂਬਰ ਐਸਜੀਪੀਸੀ 'ਚ ਨੇ, ਸ਼੍ਰੋਮਣੀ ਕਮੇਟੀ ਉਹੀ ਕਰਦੀ ਹੈ, ਫਿਰ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਅੱਗੇ ਜਾ ਕੇ ਉਹ ਕਰਦੀ ਹੈ ਜੋ ਅੱਗੇ ਜਥੇਦਾਰਾਂ ਨੂੰ ਕਹਿਣਾ ਹੁੰਦਾ। ਇਹ ਇੱਕ ਗੱਲ ਚੱਲਦੀ ਆ ਰਹੀ ਹੈ। ਔਰ ਇਸੇ ਤੋਂ ਬਾਹਰ ਹੋ ਕੇ ਪਹਿਲੀ ਵਾਰ ਇੱਕ ਗੱਲ ਵਾਪਰੀ ਬੜੇ ਲੰਬੇ ਸਮੇਂ ਬਾਅਦ, ਦੋ ਦਸੰਬਰ ਦਾ ਹੁਕਮਨਾਮੇ ਦਾ ਦਿਨ ਜਿਹੜਾ ਆਇਆ ਸੀ, ਉਦੋਂ ਪੰਥਕ ਸਭਾ ਦੇ ਵਿੱਚ ਇਹ ਦੇਖਿਆ ਜਾਣ ਲੱਗਿਆ ਕਿ ਸ਼ਾਇਦ ਕੁਝ ਮੋੜਾ ਪੈਣ ਲੱਗਿਆ, ਕੁਝ ਸੰਸਥਾਵਾਂ ਦਾ ਦੁਬਾਰਾ ਵਕਾਰ ਬਹਾਲ ਹੋਣ ਲੱਗਿਆ। ਪਰ ਇਹ ਤੋਂ ਬਾਅਦ ਹੁਣ ਜਿਹੜਾ ਕੀਤਾ ਹੈ ਖਾਸ ਪ੍ਰੋਸੈਸ ਹੈ ਇਹ ਚੱਲਦਾ ਦੋ ਦਸੰਬਰ ਤੋਂ, ਜਿਵੇਂ ਜਥੇਦਾਰ ਸਾਹਿਬ ਨੇ ਖੁਦ ਕਿਹਾ। ਪਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਹੁਣ ਦੀ ਐਗਜ਼ੈਕਟਿਵ ਹੈ, ਉਹ ਜਦੋਂ ਜਾ ਕੇ ਇਹ ਕਹਿ ਕੇ ਆਉਂਦੀ ਹੈ ਜਥੇਦਾਰ ਸਾਹਿਬ ਨੂੰ ਸਮਝਾਊ ਅੰਦਾਜ਼ ਦੇ ਵਿੱਚ ਕਿ ਜੀ ਅਸੀਂ ਤੁਹਾਨੂੰ ਇਹ ਦੱਸਣ ਆਏ ਹਾਂ ਕਿ ਕਿਵੇਂ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਜਿਹੜਾ ਉਹਦੇ ਤਹਿਤ ਤੁਸੀਂ ਹੈੱਡ ਮਿਨਿਸਟਰ ਹੋ ਤੇ ਤੁਸੀਂ ਮੁਲਾਜ਼ ਤੁਹਾਨੂੰ ਹਟਾਉਣ ਦਾ ਤੇ ਤੁਹਾਨੂੰ ਰੱਖਣ ਦਾ ਅਧਿਕਾਰ ਜਿਹੜਾ ਐਸਜੀਪੀਸੀ ਦੀ ਐਗਜ਼ੈਕਟਿਵ ਕੋਲ ਹੈ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਮਾਮਲੇ ਦੇ ਵਿੱਚ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਅਸੀਂ ਕਾਨੂੰਨ, ਸੰਵਿਧਾਨ ਤੇ ਜਿਹੜੀ ਟੈਕਨੀਕਲੀ ਅਸੀਂ ਸਹੀ ਆ। ਇਹ ਇਕੱਲੇ ਧਾਮੀ ਸਾਹਿਬ ਨੇ ਨਹੀਂ ਕੀਤਾ, ਇਹ 'ਚ ਪੂਰੀ ਐਗਜ਼ੈਕਟਿਵ ਆਪਣੇ ਮਾਈਂਡ ਅਪਲਾਈ ਕਰਕੇ ਇਹਦਾ ਮਤਲਬ ਸ਼ਾਮਲ ਹੈ ਉਸ ਲੈਵਲ ਦੇ ਉੱਤੇ।
ਹੁਣ ਉਹ ਕੀ ਦੱਸਦੇ ਨੇ? ਉਹ ਦੱਸਦੇ ਨੇ ਵੀ ਜੇ ਗਲਤ ਹੈ ਚਾਹੇ ਠੀਕ ਹੈ, ਇਹ ਚ ਹਰਜਿੰਦਰ ਸਿੰਘ ਧਾਮੀ ਇਕੱਲੇ ਨਹੀਂ, ਅਸੀਂ ਨਾ ਕੇਵਲ ਐਜ ਇੰਡੀਵਿਜੂਅਲ ਇਕੱਲੇ ਆ, ਅਸੀਂ ਸੰਸਥਾ ਦੇ ਤੌਰ ਤੇ ਇਕੱਠੇ ਆ ਤੇ ਸੰਸਥਾ ਦੇ ਵਿੱਚ ਜੋ ਅਸੀਂ ਕੀਤਾ ਉਹ ਵਾਜਬ ਕੀਤਾ। ਤਾਂ ਜਥੇਦਾਰ ਸਾਹਿਬ ਨੇ ਜਿਹੜੇ ਸ਼ਬਦਾਂ 'ਚ ਉਹਦਾ ਜਵਾਬ ਦਿੱਤਾ, ਉਹ ਸ਼ਬਦ ਦੇ ਪਿੱਛੇ ਨਾਰਾਜ਼ਗੀ ਵੀ ਦਿਖਾਈ ਦਿੰਦੀ ਹੈ, ਉਹ ਸ਼ਬਦਾਂ ਦੇ ਪਿੱਛੇ ਇੱਕ ਪੱਧਰ ਦਾ ਇਹ ਇੱਕ ਰਣਨੀਤੀ ਵੀ ਦਿਖਾਈ ਦਿੰਦੀ ਹੈ ਕਿ ਮਾਮਲਾ ਹੁਣ ਪੰਥਕ ਡੋਮੇਨ 'ਚ ਸੁੱਟ ਦਿੱਤਾ ਜਾਵੇ, ਹੋਰ ਕੁਝ ਨਹੀਂ ਬਣਦਾ ਇਸ ਮਾਮਲੇ ਦੇ ਵਿੱਚ। ਜਦੋਂ ਉਹ ਇਹ ਦੱਸਦੇ ਨੇ ਤਾਂ ਮੇਰੇ ਖਿਆਲ ਇਹ ਬੋਲ ਆਪਣੇ ਆਪ 'ਚ ਬਹੁਤ ਬੜਾ ਬੋਲ ਹੋ ਜਾਂਦਾ। ਜਦੋਂ ਗਿਆਨੀ ਰਘਬੀਰ ਸਿੰਘ ਹੋਣੀ ਕਹਿੰਦੇ ਨੇ ਕਿ ਐਸਜੀਪੀਸੀ ਦੀ ਜਿਹੜੀ ਅੰਤਰਿਮ ਕਮੇਟੀ ਆਈ, ਜਦੋਂ ਉਹਨਾਂ ਨੇ ਮੈਨੂੰ ਦੱਸਿਆ ਕਿ ਅਕਾਲ ਤਖਤ ਦਾ ਤਾਂ ਦਾਇਰਾ ਬਹੁਤ ਸੀਮਤ ਹੈ, ਇੱਥੇ ਤੱਕ ਹੀ ਹੈ, ਪਰ ਨਾਲ ਉਹਨਾਂ ਨੇ ਡਿਫੈਂਡ ਇਹ ਵੀ ਕੀਤਾ ਕਿ ਕਾਨੂੰਨੀ ਤੌਰ ਤੇ ਤੇ ਟੈਕਨੀਕਲ ਤੌਰ ਤੇ, ਸੰਵਿਧਾਨਕ ਤੌਰ ਤੇ ਭਾਵੇਂ ਤੁਸੀਂ ਠੀਕ ਹੋਵੋਗੇ, ਪਰ ਮਰਿਆਦਾ ਦੇ ਤੌਰ ਤੇ, ਪਿਛੋਕੜ ਦੇ ਤੌਰ ਤੇ, ਇਤਿਹਾਸ ਦੇ ਤੌਰ ਤੇ, ਸਿੱਖ ਮਨੋਦਸ਼ਾ ਦੇ ਤੌਰ ਤੇ ਤੁਸੀਂ ਠੀਕ ਨਹੀਂ ਹੋ। ਉਹਨਾਂ ਨੇ ਇਹ ਵੀ ਇੱਕ ਉਜਰ ਕੀਤਾ ਇਹ ਗੱਲ ਕਰਨ ਦੇ ਵਿੱਚ। ਜੇ ਅਸੀਂ ਜਨਰਲ ਨੈਰੇਟਿਵ ਦੇਖਦੇ ਹਾਂ ਸਿੱਖ ਪੰਥ ਦੇ ਵਿੱਚ, ਕਦੇ ਵੀ ਉਹ ਸਭ ਦਾ ਹੀ, ਮੈਂ ਤਾਂ ਕਦੇ ਇਹ ਨਹੀਂ ਸੁਣਿਆ ਕਿ ਸਭ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੀਮਤ ਦਾਇਰਾ ਇਸ ਹੱਦ ਤੱਕ ਹੈ। ਇੱਕ ਤਾਂ ਜੀਓਗ੍ਰਾਫਿਕਲੀ ਵੀ ਸੀਮਤ ਹੈ, ਕਿਉਂਕਿ ਉਹਦੀ ਜਿਹੜੀ ਚੋਣ ਹੁੰਦੀ ਹੈ ਇਦੋਂ ਪਹਿਲਾਂ ਉਹ ਪੰਜਾਬ, ਪੁਰਾਣੇ ਪੰਜਾਬ ਦੀ ਹੁੰਦੀ ਸੀ, ਪੰਜਾਬ, ਹਰਿਆਣਾ, ਹਿਮਾਚਲ, ਯੂਟੀ ਜਿਹੜਾ ਚੰਡੀਗੜ੍ਹ ਹੈ। ਹੁਣ ਹਰਿਆਣੇ ਦੀ ਵੀ ਅਲੱਗ ਕਮੇਟੀ ਬਣ ਗਈ। ਹੁਣ ਚੋਣ ਦਾ ਮਤਲਬ ਪੰਜਾਬ ਇੱਕ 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 ਮੈਂਬਰ ਯੂਟੀ ਤੇ ਚੰਡੀਗੜ੍ਹ ਤੇ ਹਿਮਾਚਲ ਦਾ ਹੋਏਗਾ। ਉਹਦਾ ਜੀਓਗ੍ਰਾਫਿਕਲ ਏਰੀਆ ਛੋਟਾ ਹੋ ਗਿਆ। ਨਾਲ ਦੀ ਨਾਲ ਉਹਦਾ ਮੇਜਰ ਕੰਮ ਗੁਰਦੁਆਰਾ ਸਾਹਿਬਾਨ ਦਾ, ਜਿਹੜਾ ਖਾਸ ਤੌਰ ਤੇ ਇਤਿਹਾਸਕ ਗੁਰਦੁਆਰੇ, ਉਹਨਾਂ ਦਾ ਪ੍ਰਬੰਧ ਕਰਨਾ, ਤੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਵੱਲੋਂ ਪੰਜ ਤਖਤਾਂ ਵੱਲੋਂ ਉਹਨਾਂ ਦੀ ਮਰਿਆਦਾ ਜੋ ਵੀ ਹੈ ਉਹਨੂੰ ਵੀ ਬਹਾਲ ਰੱਖਣਾ, ਜੋ ਵੀ ਹੁਕਮ ਉੱਥੋਂ ਸੁਣਾਏ ਜਾਂਦੇ ਨੇ ਉਹਨੂੰ ਐਜ ਏ ਟਾਸਕ ਫੋਰਸ ਚ ਲਾਗੂ ਕਰਨਾ, ਇਹ ਸਾਰਾ ਕੁਝ ਐਸਜੀਪੀਸੀ ਦੀ ਜ਼ਿੰਮੇਵਾਰੀ ਕਹੀ ਜਾਂਦੀ ਹੈ। ਪਰ ਹੁਣ ਜਦੋਂ ਐਸਜੀਪੀਸੀ ਦੂਜੇ ਪਾਸੇ ਖੜ ਗਈ ਕਿ ਅਸੀਂ ਇਹ ਕਰਦੇ ਹਾਂ, ਤਾਂ ਜਥੇਦਾਰ ਸਾਹਿਬ ਨੇ ਜਿਹੜੀ ਇੱਕ ਗੱਲ ਦੁਹਰਾਈ, ਉਹ ਕਹਿੰਦੇ ਮੁੱਖ ਗ੍ਰੰਥੀ ਤੱਕ ਸਭ ਗੱਲਾਂ ਠੀਕ ਨੇ ਜਿਹੜੇ ਤੁਹਾਡੇ ਮੁਲਾਜ਼ਮ, ਪਰ ਜਦੋਂ ਉਹ ਜਥੇਦਾਰ ਦੇ ਵਿੱਚ ਚਲੇ ਜਾਂਦੇ ਨੇ, ਕਿਉਂਕਿ ਇੱਕ ਗੱਲ ਦੇਖਣ ਵਾਲੀ ਹੈ ਕਿ ਗਿਆਨੀ ਰਘਬੀਰ ਸਿੰਘ ਕੋਲ ਦੋ ਅਹੁਦੇ ਨੇ ਇਸ, ਇੱਕ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਤੇ ਦੂਜਾ ਜਥੇਦਾਰ ਅਕਾਲ ਤਖਤ। ਤੇ ਜਦੋਂ ਉਹ ਐਜ ਏ ਜਿਹੜੇ ਮੁੱਖ ਗ੍ਰੰਥੀ ਉਹ ਐਸਜੀਪੀਸੀ ਦੇ ਦਾਇਰੇ 'ਚ ਨੇ ਤਨਖਾਹਦਾਰ ਤੌਰ ਤੇ ਉਹ, ਪਰ ਇਹ ਜੇ ਜਥੇਦਾਰ ਉਹ ਕਹਿੰਦੇ ਨੇ ਉਹ ਨਹੀਂ ਹੈ, ਬਾਹਰ ਨੇ। ਜਦੋਂ ਉਹਨਾਂ ਨੇ ਇਹ ਕਿਹਾ ਸੀ ਐਸਜੀਪੀਸੀ ਨੂੰ ਕਿ ਜਿਹੜੀ ਤੁਸੀਂ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਇਹਦਾ ਕੰਮਕਾਰ ਅਕਾਲ ਤਖਤ ਸਾਹਿਬ ਨੂੰ ਸੌਂਪ ਦਿਓ, ਉਹ ਆਪਣੇ ਆਪ ਦੇਖ ਲੈਣਗੇ, ਪਰ ਇਹਨਾਂ ਨੇ ਨਹੀਂ ਮੰਨੀ। ਇਹਦਾ ਮਤਲਬ ਇੱਕ ਗੱਲ ਉਹਨਾਂ ਨੇ ਇਹ ਵੀ ਕਰਤੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਅਵਗਿਆ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਮੁੱਦਾ ਨਾ ਸੌਂਪ ਕੇ। ਦੂਜੀ ਗੱਲ, ਜਿਹੜੀ ਐਸਜੀਪੀਸੀ ਦੀ ਐਗਜ਼ੈਕਟਿਵ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਨੇ ਆਪਣੀ ਭਾਸ਼ਾ 'ਚ ਜੇ ਆਪਣੀ ਗੱਲ ਕੀਤੀ ਜਾਵੇ ਤਾਂ ਮਤਲਬ ਜੇ ਪੰਜਾਬੀ 'ਚ ਉਹਦੀ ਥੋੜੀ ਨੂੰ ਡੀਕੋਡ ਕੀਤਾ ਜਾਵੇ ਵੀ ਔਕਾਤ ਦਿਖਾਉਣ ਆਈ ਹੈ ਜੀ ਤੁਹਾਡੀ। ਪਰ ਸਿੱਖ ਪੰਥ 'ਚ ਪਰਸੈਪਸ਼ਨ ਹੈ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਸਲੋਗਨ ਲੱਗੇ ਹਮੇਸ਼ਾ ਹੀ ਇਸ ਧਰਤੀ ਦੇ ਉੱਤੇ। ਔਰ ਇਸੇ ਕਰਕੇ ਹੈ ਕਿ ਉਹ ਜਿਹੜੇ ਦੁਨੀਆ ਭਰ ਦੇ ਕੋਨੇ-ਕੋਨੇ 'ਚ ਬੈਠਾ ਸਿੱਖ ਹੈ, ਉਹ ਉਹਨਾਂ ਨੂੰ ਪ੍ਰਤੀਨਿਧ ਕਰਦਾ ਮਰਿਆਦਾ ਦੇ ਤੌਰ ਤੇ, ਵੱਡੇ ਪੰਥਕ ਮੁੱਦਿਆਂ ਦੇ ਤੌਰ ਤੇ। ਜਦੋਂ ਇਸੇ ਕਰਕੇ ਇਹ ਗੱਲ ਬਾਰ-ਬਾਰ ਉੱਠਦੀ ਹੈ ਕਿ ਜਦੋਂ ਹੁਣ ਦਾਇਰਾ ਬਦਲ ਗਿਆ, ਜਿਹਦੇ 'ਚ ਦੁਨੀਆ ਦੇ ਡੇਢ ਸੌ ਦੇਸ਼ 'ਚ ਬੈਠੇ ਹੋਏ ਸਿੱਖ, ਪੰਜਾਬ ਤੋਂ ਬਾਹਰ ਬੈਠੇ ਸਿੱਖ, ਜਥੇਦਾਰ ਸਾਹਿਬਾਨਾਂ ਦੀ ਚੋਣ ਦੇ ਵਿੱਚ ਵਿਧੀ ਵਿਧਾਨ ਬਣਨਾ ਚਾਹੀਦਾ, ਉਹਨਾਂ ਸਭ ਦਾ ਕੋਈ ਭੂਮਿਕਾ ਚਾਹੀਦੀ ਹੈ। ਇਹ ਐਸਜੀਪੀਸੀ ਦੇ ਦਾਇਰੇ ਚੋਂ ਬਾਹਰ ਹੋਣੀ ਚਾਹੀਦੀ ਹੈ, ਕਿਉਂਕਿ ਸਿੱਖ ਡਾਇਸਪੋਰਾ, ਸਿੱਖਾਂ ਦਾ ਦਾਇਰਾ ਬਹੁਤ ਵੱਧ ਗਿਆ। ਤੇ ਉਦੋਂ ਅਗਲੀ ਗੱਲ ਅਗਲੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਮਲੇ ਦੇ ਵਿੱਚ ਸਿੱਖਾਂ ਦਾ ਤਖਤ ਹੈ, ਪੋਲੀਟੀਕਲ ਐਡਵਾਈਸ ਵੀ ਕਰਦਾ, ਬਾਕੀ ਚੀਜ਼ਾਂ ਵੀ ਦਿੰਦਾ ਉਹ ਸਾਰੇ ਇਸ ਮਾਮਲੇ 'ਚ। ਜੇ ਹੁਣ ਐਡਵਾਈਸ ਦੇਣ ਇਹ ਲੱਗ ਜਾਣਗੇ ਸਾਰੇ, ਜਿਹੜਾ ਜਿਹੜਾ ਸਾਰਾ ਕੁਝ ਹੋਣ ਤੋਂ ਬਾਅਦ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਆਇਆ ਸੀ, ਸਿੱਧੇ ਤੌਰ ਤੇ ਐਸਜੀਪੀਸੀ ਚੈਲੰਜ ਕਰਦੀ ਆ ਉਹਨੂੰ, ਉਹਦੀ ਐਗਜ਼ੈਕਟਿਵ ਚੈਲੰਜ ਕਰਦੀ ਹੈ ਜਥੇਦਾਰ ਦਾ ਸਾਹਿਬਾਨ ਦੇ, ਤਾਂ ਕੱਲ ਜਥੇਦਾਰ ਸਾਹਿਬ ਨੇ ਤੇ ਉਦੋਂ ਬਾਅਦ ਵੀ ਹੁਣ ਆਪ ਐਫਰਟ ਕਰਕੇ, ਇੱਕ ਤਾਂ ਇਸੇ ਕੱਲ ਸ਼ਾਇਦ ਉਹਨਾਂ ਨੇ ਕਿਵੇਂ ਵੀ ਕਿਹਾ, ਪਰ ਜਦ ਕੋਈ ਬੰਦਾ ਦੁਬਾਰਾ ਅਸਰਟ ਕਰਦਾ ਉਸੇ ਗੱਲ ਨੂੰ, ਇਹਦਾ ਮਤਲਬ ਉਹਨਾਂ ਦਾ ਇਰਾਦਾ ਪਰਪੱਕ ਬਣ ਗਿਆ। ਪਰਪੱਕ ਕਾਹਦੇ ਚ ਬਣ ਗਿਆ? ਉਹ ਕਹਿੰਦੇ ਆ ਲਓ ਪੰਥਕ ਡੋਮੇਨ ਦੇ ਵਿੱਚ, ਹੁਣ ਤੁਸੀਂ ਸਾਬਤ ਕਰੋ ਕਿ ਅਕਾਲ ਤਖਤ ਦਾ ਦਾਇਰਾ ਵੱਡਾ ਜਾਂ ਐਸਜੀਪੀਸੀ ਦਾ। ਕੀ ਜਥੇਦਾਰਾਂ ਬਾਰੇ ਫੈਸਲੇ ਕਰਨ ਦਾ ਹੱਕ ਅਕਾਲ ਤਖਤ ਸਾਹਿਬ ਨੂੰ ਹੈ ਜਾਂ ਐਸਜੀਪੀਸੀ ਦੀ ਐਗਜ਼ੈਕਟਿਵ ਨੂੰ ਹੈ? ਕੀ ਕਾਨੂੰਨ ਮੇਨ ਹੈ ਜਾਂ ਸਿੱਖ ਮਰਿਆਦਾ ਮੇਨ ਹੈ? ਪੰਥਕ ਮਰਿਆਦਾ ਦੇ ਤੌਰ ਤੇ ਜੋ ਜਥੇਦਾਰ ਸਾਹਿਬਾਨ ਕਹਿੰਦੇ ਨੇ ਉਹ ਮੇਨ ਗੱਲ ਹੈ। ਇਹ ਇੱਕ ਨਵੀਂ ਡਿਬੇਟ ਜਿਹੜੀ ਹੁਣ ਇਸ ਐਂਗਲ ਤੋਂ ਚੱਲ ਪਈ ਹੈ। ਪਹਿਲਾਂ ਤਾਂ ਇਹ ਸੀਗਾ ਵੀ ਸਾਰੇ ਮੰਨਦੇ ਸੀ ਹਾਂਜੀ ਜਥੇਦਾਰ ਸਾਹਿਬ ਦੀ ਅਸੀਂ ਮੰਨਾਂਗੇ, ਔਰ ਫਿਰ ਇਹ ਵੀ ਕਹਿੰਦੇ ਨੇ ਕਿ ਆਪਾਂ ਤਾਂ ਸਾਰਾ ਕੁਝ ਹੀ ਅਕਾਲ ਤਖਤ ਨੂੰ ਮੰਨਦੇ ਹਾਂ ਜੀ, ਤੁਹਾਡੇ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਹੈ। ਤੇ ਜੇਕਰ ਇਹ ਗੱਲ ਕੀਤੀ ਹੈ ਜਿਹੜੀ ਜਥੇਦਾਰ ਸਾਹਿਬ ਨੇ, ਇੱਕ ਇਹਦੇ ਨਾਲ ਨਵੀਂ ਡਿਬੇਟ ਦੇ ਵਿੱਚੋਂ, ਇਹਦਾ ਮਤਲਬ ਹੁਣ ਸੰਸਥਾਵਾਂ ਆਹਮੋ ਸਾਹਮਣੇ ਨੇ, ਇੱਕ ਵਿਅਕਤੀ ਨਹੀਂ। ਪਹਿਲਾਂ ਲੱਗਦਾ ਸੀ ਧਾਮੀ ਔਰ ਸੁਖਬੀਰ ਸਿੰਘ ਬਾਦਲ ਔਰ ਜਥੇਦਾਰ, ਹੁਣ ਐਸਜੀਪੀਸੀ ਦੀ ਐਜ ਐਗਜ਼ੈਕਟਿਵ ਵਰਸਸ ਜਥੇਦਾਰ ਅਕਾਲ ਤਖਤ ਲੱਗ ਰਹੀ ਗੱਲ ਹੈ ਜਿਹੜੀ, ਜਦ ਤਖਤ ਸਾਹਿਬਾਨ ਦੀ ਜੋ ਮਰਿਆਦਾ ਉਹ ਲੱਗ ਰਹੀ ਹੈ। ਇਹਦਾ ਮਤਲਬ ਕਾਨੂੰਨ ਬਨਾਮ ਮਰਿਆਦਾ, ਸਿੱਖ ਰਹਿਤ ਮਰਿਆਦਾ ਤੇ ਅਕਾਲ ਤਖਤ ਦਾ ਔਰਾ। ਹੁਣ ਤੁਸੀਂ ਇਸ ਇੱਕ ਉਲਝਣ ਭਰੀ ਦੌਰ ਦੇ ਵਿੱਚ ਡਿਬੇਟ ਨੂੰ ਲੈ ਕੇ ਹੋ ਤੇ ਇਹ ਤੇ ਅੱਗੇ ਕੀ ਹੋਣਾ ਅੱਗੇ ਨਹੀਂ ਪਤਾ, ਪਰ ਅਜੇ ਤੱਕ ਜਥੇਦਾਰ ਸਾਹਿਬ ਜੋ ਆਪ ਆ ਕੇ ਕਹਿ ਰਹੇ ਨੇ ਪਬਲਿਕਲੀ, ਉਧਰ ਨੂੰ ਡਿਬੇਟ ਤੁਰ ਗਈ ਹੈ ਔਰ ਤੁਰੂਗੀ ਪੰਥ ਦੇ ਵਿੱਚ।
ਸਰਦਾਰ hamir singh ਜੀ, ਜਿਸ ਪਹਿਲੂ ਤੋਂ ਤੁਸੀਂ ਆਪਣੀ ਗੱਲ ਰੱਖੀ ਹੈ, ਮੈਂ ਇੱਕ ਹੋਰ ਨੁਕਤਾ ਸਮਝਣਾ ਚਾਹੁੰਦਾ। ਜਦੋਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੁੰਦੀ ਹੈ, ਉਸ ਬੈਠਕ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਆਉਂਦਾ, ਤਾਂ ਉਸ ਤੋਂ ਬਾਅਦ ਧਾਮੀ ਸਾਹਿਬ ਕਹਿੰਦੇ ਨੇ ਕਿ ਜੀ ਚੌਦਾਂ ਮੈਂਬਰਾਂ ਨੇ ਫੈਸਲਾ ਲਿਆ ਸੀਗਾ, ਇਸ ਲਈ ਸਰਬ ਸਾਂਝਾ ਫੈਸਲਾ ਸੀਗਾ, ਪਰ ਜਥੇਦਾਰ ਸਾਹਿਬ ਦੀ ਟਿੱਪਣੀ ਤੋਂ ਬਾਅਦ ਮੈਨੂੰ ਲੱਗਿਆ ਤੇ ਮੈਂ ਇਸ ਲਈ ਅਸਤੀਫਾ ਦੇ ਰਿਹਾ। ਜਨਤਕ ਤੌਰ ਤੇ ਸਭ ਨੂੰ ਪਤਾ, ਪੰਥਕ ਧਿਰਾਂ 'ਚ ਕੀ ਸਮੁੱਚੇ ਪੰਜਾਬ 'ਚ ਸਭ ਨੂੰ ਪਤਾ ਕਿ ਭਾਈ ਕਿਹੜੇ ਚੌਦਾਂ ਮੈਂਬਰ, ਕੌਣ ਫੈਸਲਾ ਲੈਂਦਾ, ਕਿਹਦੇ ਕਿਹਾਂ ਤੇ ਫੈਸਲਾ ਹੁੰਦਾ, ਸਭ ਨੂੰ ਪਤਾ। ਉਹ ਪਹਿਲੂ ਆ ਗਿਆ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਸਲੇ ਤੇ ਜਿਵੇਂ ਗਿਆਨੀ ਰਘਬੀਰ ਸਿੰਘ ਨੇ ਤਰਕ ਰੱਖਿਆ ਸੀਗਾ ਕਿ ਵੀ ਤੁਹਾਨੂੰ ਤਿੰਨ ਮੈਂਬਰੀ ਕਮੇਟੀ ਨੂੰ ਜਾਂਚ ਕਰਨ ਦਾ ਅਧਿਕਾਰ ਨਹੀਂ, ਮੈਨੂੰ ਜਾਂਚ ਦਿਓ, ਸਾਨੂੰ ਜਾਂਚ ਸੌਂਪੋ, ਅਕਾਲ ਤਖਤ ਸਾਹਿਬ ਵੇਖੇਗਾ, ਉਸ ਨੁਕਤੇ ਤੇ ਅਗਾਂਹ ਵੱਧ ਗਈ ਹੁਣ ਸ਼੍ਰੋਮਣੀ ਕਮੇਟੀ। ਮਤਲਬ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਤੱਕ ਆਈ ਤੇ ਹੁਣ ਸਿੱਧੀ ਉਸੇ ਨੁਕਤੇ ਤੇ ਗਿਆਨੀ ਰਘਬੀਰ ਸਿੰਘ ਤੱਕ ਆ ਗਈ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਤਾ। ਕੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕੱਲਾ ਇਹ ਆਪਣਾ ਵਿਧੀ ਵਿਧਾਨ ਇਹ ਸਮਝਾ ਕੇ ਆਏ ਨੇ, ਜਾਂ ਇਹ ਵੀ ਕਿਹਾ ਹੈ ਕਿ ਜਥੇਦਾਰ ਸਾਹਿਬ ਫਿਰ ਕੱਲ੍ਹ ਨੂੰ ਤੁਹਾਡੇ ਨਾਲ ਵੀ ਗਿਆਨੀ ਹਰਪ੍ਰੀਤ ਸਿੰਘ ਵਾਲੀ ਹੋਊਗੀ? ਕੀ ਉਹਨਾਂ ਦੇ ਬੋਲਾਂ ਚੋਂ ਕੋਈ ਫਿਕਰਮੰਦੀ ਵੀ ਲੱਗਦੀ ਹੈ ਇਸ ਅਹੁਦੇ ਰੁਤਬੇ ਨੂੰ ਲੈ ਕੇ, ਜਾਂ ਜੇ ਸ਼੍ਰੋਮਣੀ ਕਮੇਟੀ ਆਪਣੇ ਅਧਿਕਾਰਾਂ ਦਾ ਹਵਾਲਾ ਦੇ ਸਕਦੀ ਆ, ਕੀ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰ ਨਹੀਂ ਵਰਤ ਸਕਦੇ? ਕੀ ਇਹਨਾਂ ਨੂੰ ਤਲਬ ਕਰਨ ਵਾਲੇ ਪਾਸੇ ਨੂੰ ਜਾਇਆ ਜਾ ਸਕਦਾ? ਕੀ ਇਹਨਾਂ ਨੂੰ ਸੰਗਤ ਦੇ ਵਿੱਚ ਖੜਾ ਕੇ ਦੁਬਾਰਾ ਪੁੱਛਿਆ ਜਾ ਸਕਦਾ? ਇਸ ਪਾਸੇ ਨੂੰ ਵਧੀ ਜਾ ਸਕਦੀ ਹੈ ਗੱਲ?
ਇਹ ਗੱਲ ਜਿੱਥੇ ਆ ਕੇ ਹੁਣ ਛੱਡੀ ਹੈ, ਮੈਂ ਇਹ ਤੋਂ ਪਹਿਲਾਂ ਕਿਹਾ ਕਿ ਹੁਣ ਦੋ ਗੱਲਾਂ ਬਣ ਗਈਆਂ। ਜਥੇਦਾਰ ਸਾਹਿਬ ਜਾਂ ਪੰਜ ਸਿੰਘ ਸਾਹਿਬਾਨ ਦਾ ਇਹ ਇੱਕ ਅਕਾਲ ਤਖਤ ਸਾਹਿਬ ਦੀ ਮਰਿਆਦਾ, ਸਿੱਖ ਪੰਥ ਦੇ ਵਿੱਚ ਮਾਨ ਸਨਮਾਨ ਤਖਤ ਸਾਹਿਬਾਨ ਦਾ ਤੇ ਬਾਕੀ ਸਾਰੀਆਂ ਗੱਲਾਂ ਨੇ, ਇਹ ਉਹਨਾਂ ਦੇ ਪਾਸੇ ਖੜੀ ਹੈ। ਜੇ ਪੰਜ ਸਿੰਘ ਸਾਹਿਬਾਨ ਕਿਸੇ ਨੂੰ ਵੀ ਤਲਬ ਕਰਨ ਦੀ ਹੈਸੀਅਤ ਰੱਖਦੇ ਨੇ ਇਹਨਾਂ ਚੋਂ, ਉਹ ਉਹਨੂੰ ਬਾਕੀ ਬਾਅਦ ਚ ਸਜ਼ਾ ਹੁੰਦੀ ਹੈ ਨਹੀਂ ਹੁੰਦੀ, ਬਾਕੀ ਚੀਜ਼ਾਂ ਬਾਅਦ ਚ ਹੀ ਨੇ, ਇਹ ਸਾਰੇ ਤਲਬ ਕੀਤੇ ਜਾ ਸਕਦੇ ਨੇ ਸਾਰੇ ਐਗਜ਼ੈਕਟਿਵ ਸਮੇਤ। ਪਰ ਦੂਜੇ ਪਾਸੇ ਨਾਲ ਦੂਜੀ ਗੱਲ ਵੀ ਹੈ ਜਿਹੜੀ ਟੈਕਨੀਕੈਲਿਟੀ ਹੈ, ਤੇ ਟੈਕਨੀਕੈਲਿਟੀ ਦੇ ਵਿੱਚ ਕੱਲ ਨੂੰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਨੂੰ ਘਰ ਤੋਰਿਆ ਜਾ ਸਕਦਾ। ਅੱਜ ਤੱਕ ਜਿਹੜੇ ਹਿਸਟੋਰੀਕਲ ਪਰਸਪੈਕਟਿਵ ਦੇ ਵਿੱਚ ਜੇ ਦੇਖੀਏ, ਕਿੰਨੇ ਜਥੇਦਾਰ ਘਰ ਨੂੰ ਤੋਰੇ ਗਏ ਨੇ ਬਾਰ-ਬਾਰ, ਜਦੋਂ ਤਾਕਤ ਅਲੱਗ ਤਰ੍ਹਾਂ ਦੀ ਸੀ।
ਭਾਈ ਰਣਜੀਤ ਸਿੰਘ, ਜਥੇਦਾਰ ਰਣਜੀਤ ਸਿੰਘ ਜਿਹੜੇ ਉਦੋਂ ਸੀਗੇ, ਉਦੋਂ ਉਹਨਾਂ ਨੇ ਇਹ ਕਿਹਾ ਸੀ ਉੱਨੀ ਸੌ ਅਠਾਨਵੇਂ ਦੇ ਵਿੱਚ ਕਿ ਤਿੰਨ ਸੌ ਸਾਲਾਂ ਤੇ ਇਹ ਇਕੱਠੇ ਮਨਾ ਲਓ। ਉਹਨਾਂ ਨੂੰ ਕਿਵੇਂ ਲਾਹਿਆ ਚੱਕ ਕੇ, ਔਰ ਈਵਨ ਐਸਜੀਪੀਸੀ ਦੇ ਪ੍ਰਧਾਨ ਨੂੰ ਵੀ ਲਾਹਿਆ ਉਦੋਂ, ਤਾਂ ਉਹ ਵੀ ਅਲੱਗ ਟਾਈਪ ਦੀ ਗੱਲ ਸੀ। ਪਰ ਇਸੇ ਢੰਗ ਦੇ ਨਾਲ ਗਿਆਨੀ ਗੁਰਬਚਨ ਸਿੰਘ ਹੈ, ਉਹ ਮੰਨ ਗਏ ਸੀ ਸਾਰੇ, ਉਹਨਾਂ ਨੂੰ ਨਹੀਂ ਲਾਇਆ, ਸਹੂਲਤਾਂ ਵੀ ਦਿੱਤੀਆਂ ਸਗੋਂ ਸਾਰੀਆਂ ਜਿਸ ਲੈਵਲ ਤੇ ਚੱਲਦੀ ਹੈ। ਮਤਲਬ ਪਾਵਰ ਆਪਣੀ ਗੇਮ ਖੇਡਦੀ ਹੈ ਤੇ ਬਿਨਾਂ ਪਾਵਰ ਤੋਂ ਬਾਕੀ ਚੀਜ਼ ਆਪਣੀ ਗੇਮ ਖੇਡਦੀ ਹੈ। ਹੁਣ ਇਹ ਦੋ ਗੱਲਾਂ ਨੇ, ਕੌਣ ਵਾਰ ਕੀ ਕਰਦਾ ਹੈ, ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਸ਼੍ਰੋਮਣੀ ਕਮੇਟੀ ਦੀ ਤਾਕਤ ਤੇ ਸ਼੍ਰੋਮਣੀ ਕਮੇਟੀ ਦੇ ਪਿੱਛੇ ਦੀ ਪੋਲੀਟੀਕਲ ਮਾਈਂਡਸੈਟ, ਇਹ ਦੋਨਾਂ ਦੇ ਵਿੱਚ ਇੱਕ ਟਕਰਾਅ ਦੀ ਸਥਿਤੀ ਦਿਖਾਈ ਦੇਣ ਦੇ ਰਹੀ ਆ ਇਹਨਾਂ ਬਿਆਨਾਂ ਤੋਂ। ਕੋਈ ਇਹ ਨਹੀਂ ਕਿ ਮੈਂ ਵਿਆਖਿਆ ਕਰਦਾ ਜਾਂ ਕੋਈ ਵਿਆਖਿਆ ਕਰਦਾ। ਅਗਲੇ ਦਿਨਾਂ ਦੇ ਵਿੱਚ ਇਹ ਰਣਨੀਤੀ ਇਹ ਦੇਖੀ ਜਾਊ ਕਿ ਜਥੇਦਾਰ ਸਾਹਿਬ ਇਹ ਤੋਂ ਅੱਗੇ ਵੀ ਵੱਧਦੇ ਨੇ। ਜਿਵੇਂ ਉਹਨਾਂ ਨੇ ਕਿਹਾ, ਜਿਹੜੇ ਬਿਆਨ ਸੀ ਇਹ ਤੋਂ ਪਹਿਲਾਂ ਤਾਂ ਆ ਰਹੇ ਕਿ ਜਥੇਦਾਰ ਸਾਹਿਬ ਨੇ ਫੇਸਬੁੱਕ ਤੇ ਪੋਸਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚੁਣੇ ਹੋਏ ਦੇ ਨੁਮਾਇੰਦੇ ਹਜ਼ਾਰਾਂ ਤੇ ਲੱਖਾਂ ਵੋਟਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਉਹਨਾਂ ਨੇ ਵਕਾਰ ਨੂੰ ਵੀ ਸੱਟ ਮਾਰੀ ਹੈ। ਤੇ ਜੇ ਐਸਜੀਪੀਸੀ ਦੇ ਇਹ ਰੈਜੂਲੇਸ਼ਨ ਦੇ ਮੁਤਾਬਕ ਵਕਾਰ ਨੂੰ ਸੱਟ ਵੱਜੀ ਹੈ, ਤਾਂ ਫਿਰ ਕੀ ਐਸਜੀਪੀਸੀ ਦੇ ਉਸ ਐਗਜ਼ੈਕਟਿਵ ਨਾਲ ਜਿਹਨੂੰ ਜਥੇਦਾਰ ਸਾਹਿਬ ਕਹਿੰਦੇ ਨੇ, ਮੈਨੂੰ ਤਾਂ ਇਹਨਾਂ ਤੋਂ ਪਤਾ ਲੱਗਿਆ, ਮੈਨੂੰ ਤਾਂ ਇਹੀ ਭੁਲੇਖਾ ਸੀਗਾ ਕਿ ਅਕਾਲ ਤਖਤ ਦਾ ਰੁਤਬਾ ਵਰਲਡ ਵਾਈਡ ਹੈ ਸਿੱਖਾਂ ਦੇ ਅੰਦਰ, ਤੇ ਇੰਨਾ ਸੀਮਤ ਦਾਇਰਾ ਮੇਰਾ ਐਸੇ ਇਮਾਰਤ ਦੇ ਅੰਦਰ ਹੈ, ਤਾਂ ਫਿਰ ਕੀ ਉਹ ਜਿਹੜੀ ਕਮੇਟੀ ਹੈ ਜਾਂ ਬਾਕੀ ਦੀਆਂ ਚੀਜ਼ਾਂ ਨੇ ਉਹਨਾਂ ਨੇ ਸੱਟ ਨਹੀਂ ਮਾਰੀ ਅਕਾਲ ਤਖਤ ਸਾਹਿਬ ਦੇ ਵਕਾਰ ਨੂੰ, ਬਾਕੀ ਨੂੰ? ਜੇ ਦੋ ਦਸੰਬਰ ਦੇ ਅੱਜ ਵੀ ਜਥੇਦਾਰ ਸਾਹਿਬ ਇਹ ਗੱਲ ਕਰ ਰਹੇ ਨੇ ਕਿ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਲਾਗੂ ਕਰਨਾ ਚਾਹੀਦਾ, ਲਾਗੂ ਕਰਨਾ ਪਏਗਾ, ਤੇ ਦੋ ਦਸੰਬਰ ਨੂੰ ਜਿਹੜੇ ਢੰਗ ਦੇ ਨਾਲ ਖੜੇ ਹੋਏ ਸੀ ਸਾਰੇ ਲੋਕ, ਦੋਸ਼ੀ ਵੀ, ਬਾਗੀ ਵੀ, ਦਾਗੀ ਵੀ, ਸਭ ਕਟਹਿਰੇ 'ਚ ਸੀ। ਉਦੋਂ ਬਾਅਦ ਤਾਂ ਉਹ ਕਟਹਿਰੇ 'ਚ ਨਹੀਂ ਹੈ। ਮੈਂ ਇੱਕ ਦੇਖ ਰਿਹਾ ਸੀਗਾ ਕੱਲ, ਇੱਕ ਸੋਸ਼ਲ ਮੀਡੀਆ ਤੇ ਤੁਰਿਆ ਸਰਟੀਫਿਕੇਟ, ਜਿੱਥੇ ਜਥੇਦਾਰ ਅਕਾਲ ਤਖਤ ਦੇ ਪੀਏ ਦਾ ਸਿਗਨੇਚਰ ਵਾਲਾ ਸਰਟੀਫਿਕੇਟ ਹੈ ਸੁਖਬੀਰ ਸਿੰਘ ਬਾਦਲ ਦਾ, ਜਿਹੜੇ ਕਹਿੰਦੇ ਨੇ ਕਿ ਅਸੀਂ ਇੱਥੇ ਸਾਰੀ ਸਜ਼ਾ ਸੇਵਾ ਭੁਗਤਾ ਕੇ ਹੁਣ ਕਲੀਨ ਚਿੱਟ ਲੈ ਲਈਏ, ਲੱਗਦਾ ਹੈ ਉਹ ਚ ਦਿਖਾਈ ਦਿੰਦਾ। ਇਹਦਾ ਮਤਲਬ ਉਹ ਸਰਟੀਫਿਕੇਟ ਦੀ ਕੀ ਵਰਤੋਂ ਹੋ ਰਹੀ ਹੈ ਜਾਂ ਦੁਰਵਰਤੋਂ ਹੋ ਰਹੀ ਹੈ? ਇੱਕ ਗੱਲ ਉਦੋਂ ਵੀ ਇਤਰਾਜ਼ਯੋਗ ਆਈ ਸੀ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਹੀ ਤੇ ਬਹੁਤ ਸਾਰੇ ਹੋਰ ਲੋਕਾਂ ਨੇ ਵੀ ਕਹੀ ਸੀ ਕਿ ਤਨਖਾਹ ਸਮੁੱਚਤਾ ਚ ਹੁੰਦੀ ਹੈ, ਤਨਖਾਹ ਖੱਪਿਆਂ 'ਚ ਨਹੀਂ ਹੁੰਦੀ, ਪੜਾਵਾਂ 'ਚ ਨਹੀਂ ਹੁੰਦੀ, ਕਦਮ ਦਰ ਕਦਮ ਨਹੀਂ ਹੁੰਦੀ। ਤੁਸੀਂ ਇਕੱਲੀ ਧਾਰਮਿਕ ਸੇਵਾ ਨਿਭਾ ਕੇ ਤਾਂ ਬਾਕੀ ਦੀਆਂ ਜਿਹੜੇ ਬਚਦੀਆਂ ਚੀਜ਼ਾਂ ਨੇ ਤਾਂ ਕੰਪਲੀਟ ਤੁਸੀਂ ਸੇਵਾ ਨਿਭਾਤੀ ਹੈ। ਇਹ ਸਰਟੀਫਿਕੇਟ ਕਿਵੇਂ ਆਏਗਾ ਤੇ ਕਿੱਥੋਂ ਆ ਗਿਆ? ਇਹ ਇਹ ਗੱਲ ਬਾਰ-ਬਾਰ ਦੂਜੇ ਪਾਸੇ ਵੀ ਜਾ ਰਹੀ ਹੈ, ਜਥੇਦਾਰ ਸਾਹਿਬਾਨ ਦੇ ਪਾਸੇ ਵੀ, ਕਿ ਕੀ ਤੁਸੀਂ ਸਾਰਾ ਕੁਝ ਹੀ ਪੂਰਾ ਸੋਚ ਸਮਝ ਕੇ ਤੇ ਉਸ ਤਰੀਕੇ ਨਾਲ ਕਰਦੇ ਰਹੇ? ਉਹ ਆਪ ਕਹਿੰਦੇ ਨੇ ਕਿ ਢਾਈ ਮਹੀਨਿਆਂ ਦਾ ਸਮਾਂ ਹੋ ਗਿਆ ਉੱਪਰ, ਇਹਨਾਂ ਨੇ ਨਹੀਂ ਕੀਤਾ। ਪਰ ਲੋਕ ਇਹ ਵੀ ਜਾਣਦੇ ਨੇ ਔਰ ਜਾਣਨਾ ਚਾਹੁੰਦੇ ਹੀ ਨੇ ਕਿ ਢਾਈ ਮਹੀਨੇ ਦਾ ਸਮਾਂ ਅਜੇ ਤੱਕ ਜਥੇਦਾਰ ਸਾਹਿਬ ਨੇ ਨਹੀਂ ਦੱਸਿਆ। ਇਹ ਜਦੋਂ ਅਕਾਲੀ ਦਲ ਆ ਕੇ ਇਹ ਕਹਿੰਦਾ ਰਿਹਾ ਉਹਦੇ ਨੁਮਾਇੰਦੇ ਕਿ ਅਸੀਂ ਤਾਂ ਜਥੇਦਾਰ ਸਾਹਿਬ ਤੋਂ ਪੁੱਛੇ ਬਿਨਾਂ ਇੱਕ ਕਦਮ ਨਹੀਂ ਉਠਾਇਆ, ਟਾਈਮ ਉਹਨਾਂ ਤੋਂ ਲੈਂਦੇ ਰਹੇ ਹਾਂ। ਕੀ ਤੁਹਾਡੇ ਤੋਂ ਟਾਈਮ ਲੈਂਦੇ ਰਹੇ ਨੇ? ਜੇ ਤੁਹਾਡੇ ਤੋਂ ਟਾਈਮ ਲੈਂਦੇ ਰਹੇ ਨੇ ਤੇ ਫਿਰ ਤਾਂ ਆਟੋਮੈਟਿਕਲੀ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਸੰਸਥਾਵਾਂ ਦਾ ਰੋਲ ਆਪਣੇ ਆਪ 'ਚ ਹੈਗਾ ਹੀ ਹੈ। ਜੇ ਜ਼ਬਰਦਸਤੀ ਕਰਦੇ ਰਹੇ ਨੇ ਵੀ ਤੁਹਾਨੂੰ ਕੱਲਾ ਦੱਸ ਕੇ ਆ ਜਾਂਦੇ ਸੀ, ਤੁਸੀਂ ਕੁਝ ਵੀ ਨਹੀਂ ਕਿਹਾ, ਤਾਂ ਇੰਨਾ ਲੰਮਾ ਸਮਾਂ ਇਹ ਲਗਾਮ ਖੁੱਲੀ ਕਿਉਂ ਛੱਡੀ? ਕਿਉਂ ਇਸ ਆਪਣੇ ਫੈਸਲੇ ਨੂੰ ਲਾਗੂ ਕਰਾਉਣ ਲਈ ਨਾ ਪੰਥ ਨੂੰ ਆਵਾਜ਼ ਦਿੱਤੀ ਨਾ ਬਾਕੀ ਦੇ ਕਿਸੇ ਨੂੰ ਵੀ ਆਪਾਂ ਕੀ ਕਰੀਏ ਜਾਂ ਕੀ ਨਾ ਕਰੀਏ? ਇਹੀ ਹਾਲਤ ਹੁਣ ਸੱਤ ਮੈਂਬਰੀ ਕਮੇਟੀ ਦੀ। ਸੱਤ ਮੈਂਬਰੀ ਕਮੇਟੀ ਜੋ ਜਥੇਦਾਰ ਸਾਹਿਬ ਕਹਿ ਰਹੇ ਨੇ, ਜੋ ਮੈਂ ਸੁਣ ਰਿਹਾ ਸੀ ਕਿ ਮੀਟਿੰਗ ਤੀਜੀ ਸੱਦੀ ਗਈ ਸੀ, ਧਾਮੀ ਸਾਹਿਬ ਪਹਿਲਾਂ ਹੀ ਅਸਤੀਫਾ ਦੇ ਗਏ। ਇਹ ਵੀ ਉਹ ਮੰਨ ਰਹੇ ਨੇ ਕਿ ਮੈਂ ਇਹ ਵੀ ਮੰਨਦਾ ਉਹ ਸ਼ਾਇਦ ਦਬਾਅ ਹੇਠ ਅਸਤੀਫਾ ਦੇ ਗਏ। ਹੁਣ ਜੇ ਦੁਨੀਆ ਦੀ ਕਿਸੇ ਅਦਾਲਤ ਨੂੰ ਇਹ ਪਤਾ ਲੱਗੇ ਕਿ ਫਲਾਨਾ ਗਵਾਹ ਜਾਂ ਫਲਾਨਾ ਮੁਦਈ ਕਿਸੇ ਪ੍ਰੈਸ਼ਰ ਹੇਠ ਪਿੱਛੇ ਹਟ ਰਿਹਾ ਹੈ, ਜੇ ਅਦਾਲਤ ਨੇ ਇਨਸਾਫ ਦੇਣਾ ਹੋਵੇ ਤਾਂ ਉਹ ਪ੍ਰੈਸ਼ਰ ਨੂੰ ਦੂਰ ਕਰਦੀ ਹੈ। ਉਹਨੂੰ ਪਹਿਲੀ ਗੱਲ ਉਹਨੂੰ ਬੁਲਾ ਕੇ ਪੁੱਛਦੀ ਹੈ ਕਿ ਭਾਈ ਦਬਾਅ ਤਾਂ ਨਹੀਂ, ਕਿੰਨਾ ਕੁ ਦਬਾਅ ਹੈ, ਕੀ ਗੱਲ ਹੈ, ਤੈਨੂੰ ਕੋਈ ਆਲੇ ਦੁਆਲੇ ਕੁਝ ਹੈ ਤਾਂ ਨਹੀਂ। ਦੁਨਿਆਵੀ ਅਦਾਲਤ ਦਾ ਵੀ ਇਹ ਜਸਟਿਸ ਦਾ ਅਸੂਲ ਹੈ। ਤੇ ਮੈਨੂੰ ਲੱਗਦਾ ਜੇ ਜਥੇਦਾਰ ਸਾਹਿਬ ਧਾਮੀ ਉਹਨਾਂ ਨੂੰ ਬੁਲਾ ਕੇ ਪੁੱਛ ਲੈਂਦੇ ਵੀ ਜਨਾਬ ਪ੍ਰੈਸ਼ਰ ਕਿੰਨਾ ਕੁ ਹੈ, ਕਿਉਂ ਨਹੀਂ ਚੱਲਿਆ ਗਿਆ, ਕੀ ਮਾਮਲਾ। ਧਾਮੀ ਹੋਣੀ ਬਹੁਤ ਕਹਿੰਦੇ ਨੇ ਚੰਗੇ ਬੰਦੇ ਨੇ, ਇਮਾਨਦਾਰ ਬੰਦੇ ਨੇ, ਸਾਰੀਆਂ ਧਿਰਾਂ ਕਹਿ ਰਹੀਆਂ, ਪਰ ਇਹੋ ਜਿਹਾ ਕਿਹੜਾ ਮਾਮਲਾ ਆ ਗਿਆ ਕਿ ਤੁਸੀਂ ਫਿਰ ਉਹ ਦਬਾਅ ਨਹੀਂ ਝੱਲ ਪਾਏ ਤੇ ਕਿਉਂ ਉਧਰਲੇ ਪਾਸੇ ਚਲੇ ਗਏ? ਨਾਲ ਦੀ ਨਾਲ ਧਾਮੀ ਹੋਣੀ ਉਹੀ ਇਬਾਰਤ ਕਹਿ ਕੇ ਅਸਤੀਫਾ ਦੇ ਕੇ ਗਏ ਨੇ ਜਿਹੜੀ ਐਗਜ਼ੈਕਟਿਵ ਕਹਿ ਰਹੀ। ਉਹਨਾਂ ਦੀ ਇਬਾਰਤ ਉਦੋਂ ਅਲੱਗ ਨਹੀਂ ਹੈ। ਉਹ ਇਹ ਕਹਿ ਕੇ ਦੇ ਕੇ ਗਏ ਸੀ ਕਿ ਸਾਨੂੰ ਹੱਕ ਹੈਗਾ ਹੈ ਜਥੇਦਾਰ ਨੂੰ ਹਟਾਉਣ ਦਾ, ਉਹਦੀ ਜਾਂਚ ਕਰਨ ਦਾ ਤੇ ਬਾਕੀ ਦੀ ਗੱਲ। ਹੁਣ ਉਹ ਸੱਤ ਮੈਂਬਰੀ ਕਮੇਟੀ ਰਹਿ ਗਈ ਪੰਜ ਮੈਂਬਰ ਚ। ਜਦੋਂ ਜਥੇਦਾਰ ਸਾਹਿਬ ਨੂੰ ਇਹ 'ਚ ਪੁੱਛਿਆ ਜਾਂਦਾ ਹੈ ਕਿ ਜਨਾਬ ਉਹ ਸੱਤ ਮੈਂਬਰੀ ਹੁਣ ਕੀ ਕਰੂਗੀ, ਕਹਿੰਦੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤਾਂ ਤਾਂ ਪੰਜ ਰਹਿ ਗਏ, ਹੁਣ ਫਿਰ ਉਹ ਸੱਤ ਤਾਂ ਹੈ ਨਹੀਂ। ਧਾਮੀ ਉਹਨਾਂ ਨੂੰ ਕਿਹਾ ਅਸਤੀਫਾ ਨਾ ਦਿਓ, ਤੁਸੀਂ ਇਸ ਆਪਣੀ ਜ਼ਿੰਮੇਵਾਰੀ ਨਿਭਾਓ। ਤੇ ਜਿਹੜਾ ਫਿਰ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਕਹਿਣ ਦੇ ਬਾਵਜੂਦ ਜਥੇਦਾਰ ਦੇ, ਤਾਂ ਬਿਨਾਂ ਤਲਬ ਕੀਤੇ ਤੇ ਵੈਸੇ ਠੀਕ ਹੋ ਜਾਏਗਾ ਕੰਮ। ਹੁਣ ਜਿਹੜੀ ਸੂਚਨਾ ਇਹ ਹੈ ਕਿ ਕੱਲ ਨੂੰ ਜਥੇਦਾਰ ਸਾਹਿਬ ਨੇ ਚੌਥੇ ਦਿਨ, ਚਾਰ ਦਿਨ ਤੋਂ ਟਾਈਮ ਮੰਗ ਰਹੇ ਸੀ, ਉਹ ਪੰਜ ਮੈਂਬਰੀ ਕਮੇਟੀ ਸੱਤਾਂ ਚੋਂ ਪੰਜਾਂ ਨੂੰ ਟਾਈਮ ਦਿੱਤਾ ਮਿਲਣ ਦਾ, ਤੇ ਉਹ ਮਿਲਣ ਦੇ ਵਿੱਚ ਹੁਣ ਆਪਣੀ ਗੱਲ ਰੱਖਣਗੇ ਜਾ ਕੇ। ਚਿੱਠੀ ਉਹ ਪਹਿਲਾਂ ਭੇਜ ਚੁੱਕੇ ਨੇ ਸਕੱਤਰੇਤ। ਉਹ ਇਹ ਕਹਿੰਦੇ ਨੇ ਕਿ ਜੇ ਦੋ ਝੜ ਵੀ ਗਏ ਜਿਹੜੇ ਅਕਾਲ ਤਖਤ ਦੀ ਹੁਕਮ ਨਹੀਂ ਮੰਨਣਾ ਚਾਹੁੰਦੇ, ਤਾਂ ਸਾਨੂੰ ਤਾਕਤ ਤੇ ਸਮੱਤ ਬਖਸ਼ੋ, ਸਾਨੂੰ ਉਹ ਰੁਤਬਾ ਦੇ ਦਿਓ ਨਾ ਵੀ ਜਾਓ ਜਾ ਕੇ ਆਪਣੀ ਮੈਂਬਰਸ਼ਿਪ ਕਰੋ। ਜੇ ਅਕਾਲੀ ਦਲ ਨਹੀਂ ਚਾਹੁੰਦਾ ਆਪਣੀ ਮੈਂਬਰਸ਼ਿਪ ਕਰਾਉਣਾ, ਤਾਂ ਪੰਥ ਚੋਂ ਮੈਂਬਰਸ਼ਿਪ ਕਰਾਉਣਾ ਸ਼ੁਰੂ ਕਰਾ ਦਿਓ ਸਾਡੀ। ਜੇ ਜਥੇਦਾਰ ਸਾਹਿਬ ਉਹਨਾਂ ਨੂੰ ਕੱਲ੍ਹ ਨੂੰ ਇਹ ਕਹਿ ਦਿੰਦੇ ਨੇ ਤੁਸੀਂ ਕਰੋ ਆਪਣੀ ਮੈਂਬਰਸ਼ਿਪ, ਜਾਂ ਇਹ ਕਹਿ ਦਿੰਦੇ ਨੇ ਵੀ ਇੱਕ ਵਾਰ ਧਾਮੀ ਉਹਨਾਂ ਨੂੰ ਬੁਲਾਉਂਦੇ ਆ, ਜਾਂ ਇਹ ਕਹਿ ਦਿੰਦੇ ਨੇ ਵੀ ਉਹ ਨਹੀਂ ਆਉਂਦੇ, ਮੈਂ ਦੋ ਬੰਦੇ ਹੋਰ ਪਾਤੇ ਤੁਹਾਡੇ ਲਈ, ਸੱਤ ਪੂਰੇ ਕਰਤੇ, ਤੇ ਜਿਹੜਾ ਵੀ ਕਰੂਗਾ ਉਸ ਤਰੀਕੇ ਨਾਲ ਚੱਲੋ। ਤੇ ਕੱਲ ਨੂੰ ਫਿਰ ਪਬਲਿਕ ਡੋਮੇਨ ਦੇ ਵਿੱਚ ਉਹ ਇੱਕ ਮੈਂਬਰਸ਼ਿਪ ਡਰਾਈਵ ਚਲਾ ਲੈਂਦੇ ਨੇ, ਇੱਕ ਪੈਂਤੀ ਲੱਖੀ, ਇੱਕੋ ਪਤਾ ਨਹੀਂ ਚਾਲੀ ਲੱਖੇ ਹੋ ਜਾਣ, ਕਿੰਨੇ ਹੋ ਜਾਣੇ ਪਤਾ ਨਹੀਂ, ਕਿੰਨੇ ਕਿੰਨੀ ਮੈਂਬਰਸ਼ਿਪ ਹੋਏਗੀ। ਫਿਰ ਆਟੋਮੈਟਿਕਲੀ ਪਤਾ ਲੱਗ ਜੂਗਾ। ਕਹਿੰਦੇ ਨੇ ਭੱਜਦਿਆਂ ਨੂੰ ਵਾਹਣ ਇੱਕੋ ਜੇ, ਤੇ ਵਾਹਣ ਦੇ ਵਿੱਚ ਮਦਦ ਕੌਣ ਕਿਹਦੀ ਕਰਦਾ? ਪੰਥ ਅਕਾਲ ਤਖਤ ਸਾਹਿਬ ਦੀ ਕਮੇਟੀ ਦੀ ਕਰਦਾ ਜਾਂ ਪੰਥ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਆਪਣੀ ਵਰਕਿੰਗ ਕਮੇਟੀ ਜੋ ਕਹਿ ਰਹੀ ਹੈ ਉਹਦਾ ਕਰਦਾ, ਜਿਵੇਂ ਵੀ ਉਹਨਾਂ ਨੇ ਡਿਊਟੀਆਂ ਲਾਈਆਂ ਜੋ ਜੋ ਵੀ ਚੀਜ਼ਾਂ ਕਰੀਆਂ ਨੇ। ਇਹ ਬਹੁਤ ਬੜਾ ਸਵਾਲ ਪੋਲੀਟੀਕਲ ਗੇਮ, ਪਰ ਜਿਸ ਢੰਗ ਦੇ ਨਾਲ ਡਾਮਾਡੋਲਤਾ ਰਹੀ ਉਹਦੇ 'ਚ ਬਹੁਤ ਲੰਮਾ ਸਮਾਂ ਕੇਵਲ ਬਿਆਨ ਦੇ ਕੇ ਨਹੀਂ ਚੱਲ ਸਕਣਾ। ਜਥੇਦਾਰ ਸਾਹਿਬ ਨੂੰ ਜਾਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਅੰਤਮ ਕੋਈ ਫੈਸਲਾ ਲੈਣਾ ਪਏਗਾ, ਜਾਂ ਆਪਣੇ ਵੱਲੋਂ ਹਦਾਇਤ ਕਰਨੀ ਪਏਗੀ ਜੋ ਵੀ ਉਹ ਕਰਦੇ ਨੇ ਦੋ ਦਸੰਬਰ ਦੇ ਹੁਕਮਨਾਮਿਆਂ ਤੇ, ਜੋ ਉਹ ਸੋਚਦੇ ਨੇ ਕਿ ਆਹ ਚੀਜ਼ਾਂ ਨੇ। ਹੁਣ ਤੱਕ ਅਜੇ ਕਨਫਿਊਜ਼ਨ ਹੈ, ਉਹ ਕਨਫਿਊਜ਼ਨ ਦੂਰ ਕਰਨਾ, ਪਰ ਆਹ ਦੋ ਗੱਲਾਂ ਕਰਕੇ ਕਨਫਿਊਜ਼ਨ ਦੂਰ ਹੁੰਦਾ ਲੱਗਦਾ। ਇੱਕ ਤਾਂ ਐਗਜ਼ੈਕਟਿਵ ਨੂੰ ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਮੈਂ ਆਪਣੇ ਸਟੈਂਡ ਤੇ ਕਾਇਮ ਹਾਂ ਗਿਆਨੀ ਹਰਪ੍ਰੀਤ ਸਿੰਘ ਬਾਰੇ। ਦੂਜਾ, ਪੰਜ ਮੈਂਬਰੀ ਕਮੇਟੀ ਨੂੰ ਸੱਦ ਕੇ ਤੇ ਧਾਮੀ ਉਹਨਾਂ ਨੂੰ ਕਹਿ ਕੇ ਕਿ ਜਾਓ ਨਾ, ਅਕਾਲ ਤਖਤ ਦੀ ਸੱਤ ਮੈਂਬਰੀ ਕਮੇਟੀ ਦੀ ਮੁਤਾਬਕ ਕੰਮ ਕਰੋ। ਲੱਗਦਾ ਕਿ ਸਟੈਂਡ ਇੱਧਰ ਲੈ ਲਿਆ ਇੱਕ ਲੈਵਲ ਦੇ ਉੱਤੇ ਲੱਗਦਾ। ਇਹਨੂੰ ਅੰਜਾਮ ਤੱਕ ਪਹੁੰਚਾਉਣ ਲਈ ਕੱਲ ਨੂੰ ਕੀ ਸਟੈਪ ਹੋਣਗੇ ਜਾਂ ਅਗਲੀ ਕੀ ਗੱਲ ਹੋਏਗੀ, ਇਹ ਉਦੋਂ ਬਾਅਦ ਚ ਪਤਾ ਲੱਗੂ।
ਗਿਆਨੀ ਰਘਵੀਰ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਇਹ ਗੱਲ ਆਖੀ ਕਿ ਹਾਂਜੀ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹ ਦਬਾਅ 'ਚ ਲੱਗਦੇ ਨੇ, ਉਹ ਕਿਸੇ ਫਿਕਰ 'ਚ ਲੱਗਦੇ ਨੇ, ਮੈਂ ਸਰਦਾਰ hamir singh ਜੀ ਤੁਹਾਤੋਂ ਜਾਣਨਾ ਚਾਹੁੰਦਾ ਹਾਂ ਕਿ ਕੀ ਆਪਾਂ ਨੂੰ ਇਹ ਵੀ ਲੱਗਦਾ ਕਿ ਗਿਆਨੀ ਰਘਵੀਰ ਸਿੰਘ ਵੀ ਕਿਸੇ ਦਬਾਅ ਹੇਠ ਨੇ? ਕਿ ਉਸੇ ਦਬਾਅ 'ਚੋਂ ਉਸੇ ਫਿਕਰ 'ਚੋਂ ਕਿਤੇ ਇਹ ਨਾ ਹੋਵੇ ਕਿ ਤੁਸੀਂ ਦੂਸਰੇ ਪੱਖ ਤੋਂ ਛੂਹ ਰਹੇ ਹੋ ਕਿ ਹੋ ਸਕਦਾ ਸਟੈਂਡ ਲੈ ਲਿਆ, ਕਿਤੇ ਉਹ ਅਸਤੀਫਾ ਦੇ ਕੇ, ਕਿਉਂਕਿ ਅਜੇ ਵੀ ਸਪਸ਼ਟਤਾ ਉਹ ਜਿਹੀ ਝਲਕੀ ਨਹੀਂ। ਇੱਕ ਤਾਂ ਮੈਂ ਇਸ ਨੁਕਤੇ ਤੋਂ ਸਮਝਣਾ ਚਾਹੁੰਦਾ ਕਿ ਕੀ ਉਹਨਾਂ ਦੇ ਉੱਤੇ ਵੀ ਇਸ ਕਦਰ ਦਬਾਅ ਹੈ ਕਿ ਉਹ ਕਹਿਣਗੇ ਠੀਕ ਹੈ ਫਿਰ ਮੈਂ ਕੀ ਲੈਣਾ ਭਾਈ, ਜੇ ਤੁਸੀਂ ਮੰਨਦੇ ਨਹੀਂ ਮੈਂ ਵੀ ਚੱਲਿਆ। ਦੂਸਰਾ ਮੇਰਾ ਸੰਗਤ ਦੇ ਹਵਾਲੇ ਨਾਲ ਸਵਾਲ ਹੈ ਕਿ ਆਪਾਂ ਚਾਹੇ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਦੀ ਗੱਲ ਕਰ ਲਈਏ, ਚਾਹੇ ਜਥੇਦਾਰ ਪੂਰਨ ਸਿੰਘ ਹੋਰਾਂ ਦਾ ਹਵਾਲਾ ਦੇ ਲਈਏ, ਪ੍ਰੋਫੈਸਰ ਮਨਜੀਤ ਸਿੰਘ ਵਾਲਾ ਤੇ ਤਾਜ਼ਾ ਗਿਆਨੀ ਹਰਪ੍ਰੀਤ ਸਿੰਘ ਵਾਲਾ, ਇਹ ਸਾਰੇ ਪਹਿਲੂ ਤੋਂ ਹੋ ਕੇ ਗਿਆਨੀ ਰਘਬੀਰ ਸਿੰਘ ਤੱਕ ਮਾਮਲਾ ਆ ਗਿਆ। ਪਰ ਸੰਗਤ ਉਵੇਂ, ਸਿੱਖ ਸੰਗਤ ਉਵੇਂ ਰਿਐਕਟ ਨਹੀਂ ਕਰਦੀ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਰੁਤਬੇ ਨੂੰ ਕਿਉਂ ਢਾਹ ਲਾ ਰਹੇ ਹੋ, ਤੁਸੀਂ ਉਸ ਦੇ ਹੁਕਮਾਂ ਨੂੰ ਕਿਉਂ ਢਾਹ ਲਾ ਰਹੇ ਹੋ, ਉਸ ਦੇ ਉਸ ਪਦਵੀ ਨੂੰ ਕਿਉਂ ਨੁਕਸਾਨ ਪਹੁੰਚਾ ਰਹੇ ਹੋ। ਉਵੇਂ ਸੰਗਤ ਦਾ ਰਿਐਕਸ਼ਨ ਜਿਵੇਂ ਆਉਣ ਦੀ ਉਮੀਦ ਹੁੰਦੀ ਉਵੇਂ ਆਉਂਦਾ ਨਹੀਂਗਾ। ਕੀ ਸੰਗਤ ਸੱਦੀ ਜਾ ਸਕਦੀ ਹੈ ਉੱਥੇ? ਕੀ ਉੱਥੇ ਸਰਬੱਤ ਖਾਲਸੇ ਵਾਲੇ ਪਾਸੇ ਨੂੰ ਵਧਿਆ ਜਾ ਸਕਦਾ, ਜਾਂ ਆਪ ਮੁਹਾਰੇ ਉਮੀਦ ਕਰੀਏ ਕਿ ਸੰਗਤ ਇਸ ਮਸਲੇ ਤੇ ਬੋਲੂਗੀ? ਰਾਜਨੀਤਿਕ ਟਵੀਟ ਆ ਰਹੇ ਨੇ, ਪੰਥਕ ਧਿਰਾਂ ਦੇ ਟਵੀਟ ਆ ਰਹੇ ਨੇ, ਕੀ ਉਹਦੇ ਨਾਲ ਮਸਲਾ ਹੱਲ ਹੋ ਜਾਊਗਾ?
ਜਿਹੜਾ ਦਬਾਅ ਦਾ ਸਵਾਲ ਹੈ, ਦਬਾਅ ਹਮੇਸ਼ਾ ਹੁੰਦਾ। ਕੋਈ ਵੀ ਅਥਾਰਟੀ ਕੋਈ ਵੀ ਜੱਜਮੈਂਟ ਦਿੰਦੀ ਹੈ, ਕੋਈ ਵੀ ਫੈਸਲਾ ਕਰਦੀ ਹੈ, ਹਰ ਇੱਕ ਤੇ ਦਬਾਅ ਹੁੰਦਾ। ਦਬਾਅ ਕਈ ਤਰੀਕਿਆਂ ਨਾਲ ਹੁੰਦਾ। ਦਬਾਅ ਉਹਨਾਂ ਦਾ ਆਪਣੇ ਕਾਨੂੰਨ, ਆਪਣੀ ਮਰਿਆਦਾ ਦਾ ਵੀ ਹੁੰਦਾ, ਦਬਾਅ ਉਹਨਾਂ ਦੀ ਆਪਣੀ ਜ਼ਮੀਰ ਦਾ ਵੀ ਹੁੰਦਾ, ਦਬਾਅ ਉਹਨਾਂ ਦੇ ਆਪਣੇ ਨੇੜਲੇ ਸਕੇ ਸੰਬੰਧੀਆਂ ਦਾ ਵੀ ਹੁੰਦਾ, ਕਿਉਂਕਿ ਉਹਨਾਂ 'ਚ ਵੀ ਉਹਨਾਂ ਨੇ ਵਿਚਰਨਾ ਹੁੰਦਾ, ਤੇ ਦਬਾਅ ਓਵਰਆਲ ਸੰਗਤ ਜਾਂ ਸੁਸਾਇਟੀ ਜਿਹਦੇ ਵਿੱਚ ਉਹ ਚੀਜ਼ ਜਿਹਦੇ ਬਾਰੇ ਕਰਨੀ ਹੈ, ਜਿਹਦੇ 'ਚ ਉਹਨੇ ਜਾਣਾ ਹੁੰਦਾ, ਉਹਦਾ ਵੀ ਹੁੰਦਾ, ਤੇ ਦਬਾਅ ਅਪੁਆਇੰਟਿੰਗ ਅਥਾਰਟੀ ਦਾ ਵੀ ਹੁੰਦਾ। ਹਮੇਸ਼ਾ ਸਭ ਸਭ ਤਰ੍ਹਾਂ ਦਾ ਦਬਾਅ ਹੁੰਦਾ। ਰੌਲਾ ਇਹ ਹੁੰਦਾ ਕਿ ਜਦੋਂ ਤੁਸੀਂ ਇੱਕ ਧਾਰਮਿਕ ਖੇਤਰ 'ਚ ਖੇਡਦੇ ਹੋ, ਜਿਹਨੂੰ ਸੁਪਰੀਮ ਤੌਰ ਤੇ ਤੁਹਾਡੀ ਰੂਹ ਨਾਲ ਜੋੜਿਆ ਹੋਇਆ ਇੱਕ ਖੇਤਰ ਮੰਨਿਆ ਜਾਂਦਾ, ਜਿੱਥੇ ਉਹ ਰੂਹ ਤੱਤੀ ਤਵੀ ਤੇ ਵੀ ਬਿਠਾ ਦਿੱਤੀ ਜਾਂਦੀ ਹੈ, ਉਹ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸਿਰ ਵੀ ਦੇ ਦਿੰਦੀ ਹੈ, ਉਹ ਬਹੁਤ ਚੀਜ਼ਾਂ ਕਰਾਉਂਦੀ ਹੈ ਉਸ ਲੈਵਲ ਤੇ। ਔਰ ਉਹ ਰੂਹ ਜਥੇਦਾਰ ਗੁਰਬਖਸ਼ ਸਿੰਘ ਵਾਂਗ, ਜਿਵੇਂ ਕੱਲ ਵੀ ਆਪਣੇ ਇਹਦੇ ਚ ਹੋਇਆ ਕਿ ਉਹ ਚਾਹੇ ਉੱਨੀ ਬੰਦੇ ਨੇ ਤੇ ਉਨੱਤੀ ਬੰਦੇ ਨੇ ਤੇ ਦੂਜੇ ਚਾਲੀ ਹਜ਼ਾਰ ਹੋਣ, ਉੱਥੇ ਸ਼ਹੀਦੀ ਵੀ ਦੇ ਦਿੰਦੀ ਹੈ ਉਸੇ ਤਖਤ ਦੇ ਉੱਤੇ ਜਿੱਥੇ ਉਹਨਾਂ ਦਾ ਜਗ੍ਹਾ ਜਗ੍ਹਾ ਬਣੀ ਹੋਈ ਹੈ। ਤੇ ਇਹ ਤਾਂ ਰੂਹ ਚੋਂ ਆਉਂਦੀ ਆ, ਬਾਕੀ ਦਬਾਅ ਮੈਟਰ ਨਹੀਂ ਕਰਦੇ ਹੁੰਦੇ। ਜਦੋਂ ਤੁਸੀਂ ਕਹਿੰਦੇ ਹੋ ਸਾਡੀ ਲਿਵ ਜਿਹੜੀ ਹੈ, ਅਸੀਂ ਗੁਰੂ ਤੇ ਅਕੀਦਤ ਤੇ ਬਾਕੀ ਗੱਲਾਂ ਸੈਕੰਡਰੀ। ਹਾਂ, ਪਰ ਤੁਸੀਂ ਕਿਉਂਕਿ ਇਨਸਾਨ ਨੂੰ ਸਾਰੇ ਬੰਦਿਆਂ ਦਾ ਦਾਇਰਾ ਉਸ ਤੱਕ ਪਹੁੰਚਣਾ ਸ਼ਾਇਦ ਕਈ ਵਾਰ ਸੰਭਵ ਨਹੀਂ ਹੁੰਦਾ, ਤਾਂ ਫਿਰ ਬੈਲੈਂਸ ਆਫ ਫੋਰਸਸ ਜਿਹੜੀਆਂ ਹੁੰਦੀਆਂ ਨੇ ਉਹ ਡਿਸਾਈਡ ਕਰਦੀਆਂ, ਤਾਕਤਾਂ ਦਾ ਸਮਤੋਲ ਡਿਸਾਈਡ ਕਰਦਾ। ਤਾਕਤਾਂ ਦੇ ਸਮਤੋਲ ਦੇ ਵਿੱਚ ਹੁਣ ਜਿਹੜਾ ਦੋ ਦਸੰਬਰ ਵਾਲਾ ਵੀ ਫੈਸਲਾ ਆਇਆ, ਬਿਨਾਂ ਸ਼ੱਕ ਸਿੱਖ ਸੰਗਤ ਦਾ ਇੱਕ ਪ੍ਰੈਸ਼ਰ ਸੀ ਕਿ ਮਰਿਆਦਾ ਦੇ ਮੁਤਾਬਕ ਹੋਵੇ, ਜਸਟਿਸ ਦੇ ਮੁਤਾਬਕ ਹੋਵੇ, ਜੋ ਨਜ਼ਰੀਆ ਬਣਿਆ ਹੋਇਆ ਪਿਛਲੇ ਸਮੇਂ ਤੋਂ ਸਾਰੀਆਂ ਵੋਟਾਂ 'ਚ ਉਹ ਵੀ ਦੇਖਿਆ ਉਹਨਾਂ ਨੇ, ਝੁੰਦਾ ਕਮੇਟੀ ਵੀ ਪੜ੍ਹੀ ਦੇਖੀ, ਉਹਦੇ ਨਾਲ ਮਿਲਦਾ ਮਿਲਮਾ ਜੁਲਮਾ ਨਜ਼ਰ ਦਿਖਾਈ ਦੇ ਰਿਹਾ ਸੀ ਸਾਰਾ ਕੁਝ, ਉਹ ਵੀ ਦੇਖਿਆ। ਇਹ ਸਾਰੀਆਂ ਚੀਜ਼ਾਂ ਦਿਖਾਈ ਦੇ ਰਹੀਆਂ ਸੀ ਕਿ ਸੰਗਤ ਦਾ ਜਿਹੜਾ ਪ੍ਰੈਸ਼ਰ ਹੈ ਔਰ ਇੱਕ ਜਿਹੜੀ ਮਰਿਆਦਾ ਹੈ ਅਕਾਲ ਤਖਤ ਦੀ ਆਪਣੀ ਪਿਛੋਕੜ ਚ, ਉਹਦਾ ਪ੍ਰੈਸ਼ਰ ਹੈ ਦੂਜੇ ਨਾਲੋਂ ਵੱਧ ਗਿਆ, ਤਾਕਤ ਨਾਲੋਂ ਜਿਹੜੀ ਬਾਕੀ ਤਾਕਤ ਸੀ।
ਔਰ ਉਹ ਤਾਕਤ ਨੂੰ ਵੀ ਨਤਮਸਤਕ ਇਸੇ ਕਰਕੇ ਹੋਣਾ ਪਿਆ ਤੇ ਸਾਰਾ ਕੁਝ ਸਾਹਮਣੇ ਆਇਆ। ਜਦ ਉਧਰੋਂ ਪ੍ਰੈਸ਼ਰ ਥੋੜਾ ਜਿਹਾ ਘਟਿਆ, ਇੱਕ ਟਾਈਪ ਦਾ ਹੋਇਆ, ਤਾਂ ਉਹ ਪ੍ਰੈਸ਼ਰ ਡੋਮੀਨੇਟ ਕਰਨਾ ਸ਼ੁਰੂ ਹੋ ਗਿਆ, ਨਜ਼ਰ ਆਉਣ। ਇਹ ਗੱਲ ਰਿਐਲਿਟੀ ਹੈ, ਹਕੀਕਤ ਹੈ ਜਾਂ ਨਹੀਂ ਹੈ, ਇਹ ਨਹੀਂ ਪਤਾ, ਪਰ ਇੱਕ ਗੱਲ ਜ਼ਰੂਰ ਹੈ, ਲੋਕਾਂ 'ਚ ਕਿਤੇ ਕਿਤੇ ਜਾਂਦੇ ਜਾਂਦੇ ਇਹ ਧਾਰਨਾਵਾਂ ਵੀ ਲਗਾਤਾਰ ਪਣਪਦੀਆਂ ਰਹੀਆਂ ਕਿ ਗਿਆਨੀ ਰਘਬੀਰ ਸਿੰਘ ਹੋਣੀ ਜੇਕਰ ਪੋਲੇ ਹੱਥੀ ਲੈ ਰਹੇ ਨੇ ਕਿ ਜਿੰਨੇ ਮਰਜ਼ੀ ਟਾਈਮ ਦੇ ਦਿਓ, ਆਪੋ ਆਪਣਾ ਟਾਈਮ ਬਦਲੀ ਜਾਂਦੇ ਨੇ, ਉਹ ਆਪਣੇ ਢੰਗ ਦੇ ਨਾਲ ਜਿਹੜੀਆਂ ਭਰਤੀ ਕਰਨ ਦਾ ਜਿਹੜਾ ਇੱਕ ਤਰੀਕਾ ਕਿ ਅਸੀਂ ਬੰਦੇ ਲਾਤੇ ਜਿੱਥੇ ਜਿੱਥੇ ਲਾਤੇ ਲਾਤੇ ਜੀ, ਸੱਤ ਮੈਂਬਰੀ ਕਮੇਟੀ ਨੂੰ ਹੂਬਹੂ ਉਸ ਰੂਪ ਚ ਪ੍ਰਵਾਨ ਨਹੀਂ ਕਰਦੇ ਕਿ ਤੁਸੀਂ ਮੰਨੋਗੇ, ਗਿਆਨੀ ਹਰਪ੍ਰੀਤ ਸਿੰਘ ਵਾਲੀ ਗੱਲ ਉਹਨਾਂ ਦੀ ਨਹੀਂ ਮੰਨਦੇ। ਇਹਦੇ ਬਾਵਜੂਦ ਜੇ ਚੁੱਪ ਔਰ ਕਾਫੀ ਲੰਮਾ ਸਮਾਂ ਦਿੱਤਾ ਗਿਆ ਤਾਂ ਮੰਨਿਆ ਜਾ ਸਕਦਾ, ਔਰ ਜਿਹੜੇ ਇੱਕ ਸੰਕੇਤ ਨੇ ਕਿ ਉਹ ਦਬਾਅ ਦੇ ਵਿੱਚੋਂ ਦੀ ਗੁਜ਼ਰ ਰਹੇ ਹੈਗੇ ਨੇ ਜਥੇਦਾਰ ਸਾਹਿਬਾਨ, ਔਰ ਪਰ ਫਿਰ ਵੀ ਬਾਰ-ਬਾਰ ਉਹ ਬਾਉਂਸ ਬੈਕ ਵੀ ਕਰਦੇ ਨੇ ਕਿ ਜਿਵੇਂ ਆਪਾਂ ਕਹਿੰਦੇ ਆ ਕਈ ਗੱਲਾਂ ਨੂੰ ਲਿਆ ਕੇ ਨਾ ਉਹ ਆਪਣੇ ਤਰੀਕੇ ਦੇ ਨਾਲ ਆਪਣੀ ਗੱਲ ਕਹਿੰਦੇ ਨੇ, ਜਦੋਂ ਦੁਬਾਰਾ ਕਹਿੰਦੇ ਨੇ ਆ ਕੇ ਲੋਕਾਂ ਨੂੰ ਫਿਰ ਭਰੋਸਾ ਜਿਹਾ ਹੁੰਦਾ ਵੀ ਯਾਰ ਹਾਂ ਸ਼ਾਇਦ ਜਥੇਦਾਰ ਸਾਹਿਬ ਆਪਣੀ ਗੱਲ ਆਪਣੇ ਤਰੀਕੇ ਨਾਲ ਕਰਨਗੇ ਕੋਈ। ਹੁਣ ਵੀ ਇਹੀ ਹਾਲ ਹੈ। ਹੁਣ ਦੋ ਹੀ ਰਸਤੇ ਹੁੰਦੇ ਨੇ, ਇੱਕ ਤਰੀਕਾ ਤਾਂ ਇਹ ਹੈ ਕਿ ਉਹ ਐਸਜੀਪੀਸੀ ਦੀ ਐਗਜ਼ੈਕਟਿਵ ਦੀ ਮੰਨ ਕੇ, ਭਾਵ ਡੋਮੀਨੇਟ ਧਿਰ ਦੀ ਮੰਨ ਕੇ ਜਿਵੇਂ ਉਹ ਕਹਿੰਦੇ ਨੇ ਉਹ ਅਸਤੀਫਾ ਦੇਣ ਤੇ ਘਰ ਨੂੰ ਚਲੇ ਜਾਣ ਤੇ ਪੰਥ ਨੂੰ ਕਹਿਣ ਭਾਈ ਅਸੀਂ ਤਾਂ ਜੋ ਕਰ ਸਕਦੇ ਸੀ ਕਰਤਾ, ਹੁਣ ਤੁਹਾਡੇ ਹਵਾਲੇ ਹੈ। ਇੱਕ ਤਰੀਕਾ ਇਹ ਹੈ ਕਿ ਉਹ ਸੰਮਣ ਕਰਨ, ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਸਾਰਿਆਂ ਨੂੰ, ਜਿਹੜੇ ਜਿਹੜੇ ਵਿਅਕਤੀ ਨੇ, ਜਿਹੜੇ ਜਿਹੜੇ ਕਮੇਟੀ ਨੇ, ਜਿਹੜੇ ਜਿਹੜੇ ਸੰਸਥਾ ਨੇ, ਉਹਨਾਂ ਉਸ ਹੁਕਮਨਾਮੇ ਨੂੰ ਜਿਹਨੂੰ ਉਹ ਸਮਝਦੇ ਨੇ ਇੰਨ ਬਿੰਨ ਤੇ ਹੂਬਹੂ ਲਾਗੂ ਨਹੀਂ ਕੀਤਾ, ਉਹਨੂੰ ਤਲਬ ਕਰਨ, ਤਲਬ ਕਰਕੇ ਆਪਣੇ ਵੱਲੋਂ ਜੋ ਵੀ ਫੈਸਲਾ ਸੁਣਾ ਕੇ ਉਦੋਂ ਬਾਅਦ ਚਲੇ ਜਾਣ। ਤੇ ਤੀਜਾ ਤਰੀਕਾ ਇਹ ਵੀ ਹੈ ਕਿ ਉਹ ਉਦੋਂ ਬਾਅਦ ਵੀ ਨਾ ਜਾਣ, ਉਹ ਕਹਿਣ ਅਸੀਂ ਤਾਂ ਸਟੈਂਡ ਕਰਦੇ ਹਾਂ, ਜੇ ਤੁਸੀਂ ਲਾਉਣਾ ਲਾ ਲਓ, ਜੇ ਫਿਰ ਵੀ ਆਪਣੀ ਤਾਕਤ ਦਿਖਾਉਣੀ ਹੈ ਦਿਖਾਓ। ਫਿਰ ਇਹ ਮਾਮਲਾ ਉਦੋਂ ਬਾਅਦ ਪਬਲਿਕ ਡੋਮੇਨ 'ਚ ਤੇ ਪੰਥਕ ਡੋਮੇਨ 'ਚ ਰਹੂਗਾ ਤੇ ਫਿਰ ਇਹ ਦੇਖਿਆ ਜਾਏਗਾ, ਲੋਕ ਅੰਦਾਜ਼ੇ ਲਾਉਣਗੇ ਕਿੱਧਰ ਨੂੰ ਕੀ ਕਰਨਾ।
ਬਿਲਕੁਲ ਜੀ, ਜੇਕਰ ਇਹ ਦੇਖਿਆ ਜਾਊਗਾ ਕਿ ਕੀ ਕਰਨਾ ਹੁਣ ਸਿੰਘ ਸਾਹਿਬ ਦੇ ਹੱਥ ਹੈ ਕਿ ਉਹਨਾਂ ਕੋਲ ਜਿਵੇਂ ਬਦਲ ਦੀ ਗੱਲ ਆਈ ਹੈ ਕਿ ਉਹਨਾਂ ਕੋਲ ਕਈ ਬਦਲ ਹੈਗੇ ਨੇ, ਉਹਨਾਂ ਚੋਂ ਬਦਲ ਚੋਂ ਕਿਹੜਾ ਚੁਣਦੇ ਨੇ, ਇਹ ਪਹਿਲੂ ਵੀ ਹੈਗਾ। ਉੱਥੇ ਸੰਗਤ ਦਾ ਦਬਾਅ ਮੈਨੂੰ ਲੱਗਦਾ ਸਭ ਤੋਂ ਵੱਡਾ ਦਬਾਅ ਹੈ, ਉਹਦੇ ਵਿੱਚੋਂ ਕਿਵੇਂ ਅੱਗੇ ਵਧਦੇ ਨੇ ਇਹ ਵੀ ਹੈਗਾ। ਹਾਂ, ਅੱਜ ਜਿਸ ਤਰ੍ਹਾਂ ਆਪਾਂ ਦੂਸਰੇ ਪਹਿਲੂ ਨੂੰ ਜੇਕਰ ਮੈਂ ਜਾਂਦੇ ਜਾਂਦੇ ਛੂਹਣਾ ਚਾਹਾਂ, ਅੱਜ ਕਿਸਾਨਾਂ ਨਾਲ ਬੈਠਕ ਕੇਂਦਰ ਦੀ ਜਿਹੜੀ ਹੈਗੀ ਆ, ਉਹਦੇ ਵਿੱਚੋਂ ਕੋਈ ਆਸ ਉਮੀਦ ਦੀ ਕਿਰਨ ਦਿਖਦੀ ਹੈ ਜਾਂ ਪਹਿਲੀ ਕਤਾਰ 'ਚ ਦੇਖਦੇ ਉਹਨੂੰ ਕਿ ਜਿਹੋ ਜਿਹੀਆਂ ਪਹਿਲੀਆਂ ਮੀਟਿੰਗਾਂ ਉਹੀ ਜਿਹੀ ਗੋਗਲੋਂ ਤੋਂ ਮਿੱਟੀ ਇਸ ਵਾਰ ਝੜੇਗੀ?
ਪਹਿਲੀ ਗੱਲ ਤਾਂ ਮੈਨੂੰ ਇਹੀ ਸਮਝ ਨਹੀਂ ਆਈ ਕਿ ਗਵਰਨਮੈਂਟ ਆਫ ਇੰਡੀਆ ਰਾਤ ਨੂੰ ਮੀਟਿੰਗਾਂ ਕਿਉਂ ਕਰਦੀ ਹੈ ਕਿਸਾਨਾਂ ਨਾਲ। ਸ਼ਾਮ ਨੂੰ ਛੇ ਵਜੇ, ਦਿਨ ਦਿਨ ਕੋਈ ਨਹੀਂ ਹੈ ਵਰਕਿੰਗ ਡੇ ਜਿਹੜਾ ਕਿਸਾਨਾਂ ਵਾਸਤੇ ਜਿਹਦੇ ਚ ਅੱਧਾ ਅਧੂਰਾ ਕੰਮ ਉਸ ਲੈਵਲ ਦੇ ਉੱਤੇ ਹੋ ਜੇ। ਦੂਜੀ ਗੱਲ, ਇਹ ਕੋਈ ਤਰੀਕਾ ਹੀ ਨਹੀਂ ਹੈ, ਇਸ ਤਰੀਕੇ ਨਾਲ ਕੁਝ ਨਹੀਂ ਹੋਏਗਾ, ਮਤਲਬ ਕੋਈ ਮਾਮਲਾ ਹੱਲ ਹੋ ਜੇ ਇਹ ਸੰਭਾਵਨਾ ਤਾਂ ਬਿਲਕੁਲ ਨਹੀਂ ਹੈ। ਕਾਰਨ ਇਹ ਹੈ ਕਿ ਇੱਕ ਮੀਟਿੰਗ ਹੋ ਜਾਏਗੀ ਕਾਫੀ ਲੰਬੇ ਸਮੇਂ ਬਾਅਦ, ਲਗਭਗ ਇੱਕ ਸਾਲ ਬਾਅਦ ਦੇਸ਼ ਦੇ ਖੇਤੀਬਾੜੀ ਮੰਤਰੀ ਕਿਸਾਨਾਂ ਨਾਲ ਜਿਹੜੇ ਸਟਰਗਲ ਕਰ ਰਹੇ ਨੇ ਉਹਨਾਂ ਨਾਲ ਇੱਕ ਮੀਟਿੰਗ ਲੈ ਰਹੇ ਨੇ। ਉਹਦੇ 'ਚ ਐਮਐਸਪੀ ਦੀ ਲੀਗਲ ਗਾਰੰਟੀ ਤੇ ਕੁਝ ਹੋ ਜਾਏਗਾ, ਉਹਦੇ 'ਚ ਕਰਜ਼ਾ ਮਾਫੀ ਤੇ ਕੁਝ ਹੋ ਜਾਏਗਾ, ਉਹਦੇ ਤੇ ਡਬਲਯੂ ਟੀ ਓ ਬਾਰੇ ਕੁਝ ਹੋ ਜਾਏਗਾ, ਇਹ ਉਮੀਦ ਨਹੀਂ ਲੱਗਦੀ ਹੈ। ਉਹਦੇ ਦੋ ਤਿੰਨ ਕਾਰਨ ਨੇ। ਨਾ ਤਾਂ ਉਹਦਾ ਪ੍ਰੈਸ਼ਰ ਮਹਿਸੂਸ ਕਰ ਰਹੀ ਹੈ ਗਵਰਨਮੈਂਟ ਆਫ ਇੰਡੀਆ, ਉਹਦੀ ਪਾਲਿਸੀ ਦੇ ਸੰਕੇਤ ਉਹੀ ਨੇ ਜਿਹੜੇ ਸੰਕੇਤ ਪਹਿਲਾਂ ਸੀਗੇ ਤਿੰਨ ਕਾਨੂੰਨਾਂ ਵੇਲੇ, ਔਰ ਇਸੇ ਢੰਗ ਦੇ ਨਾਲ ਗਵਰਨਮੈਂਟ ਇੱਕ ਨੈਰੇਟਿਵ ਸਿਰਜ ਰਹੀ ਹੈ ਕਿ ਬਾਕੀ ਸਾਰੇ ਦੇਸ਼ ਦੇ ਕਿਸਾਨ ਸਾਡੇ ਨਾਲ ਨੇ ਤਾਂ ਐਵੇਂ ਖੜੇ ਨੇ, ਬਾਕੀ ਦੀਆਂ ਚੀਜ਼ਾਂ ਨੇ, ਤੇ ਫਿਰ ਪੁਲਿਸ ਬੁਲਾ ਲੈਣਗੇ, ਅੱਧਾ ਕੰਮ ਅੱਧੇ ਅੱਧੇ ਡਿਸਕਸ਼ਨ ਪੁਲਿਸ ਕਰੂਗੀ ਤੇ ਅੱਧੇ ਬਾਕੀ ਕਰਨਗੇ। ਇਸ ਮਾਮਲੇ 'ਚ ਥੋੜੀ ਹੁੰਦਾ ਕੋਈ ਸੀਰੀਅਸਨੈਸ ਨਹੀਂ। ਸੀਰੀਅਸਨੈਸ ਹੁੰਦੀ ਹੈ ਜਦੋਂ ਹੋਮਵਰਕ ਕਰਕੇ ਕੋਈ ਆਉਂਦਾ, ਕੋਈ ਕਹਿੰਦਾ ਪਬਲਿਕ ਡੋਮੇਨ 'ਚ ਕਿ ਆਹ ਚੀਜ਼ਾਂ ਕੀਤੀਆਂ ਨੇ। ਹੁਣ ਇੰਨੇ ਖਿਲਾਰੇ ਪਾਏ ਪਏ ਨੇ, ਦੋ ਕਮੇਟੀਆਂ ਨੇ, ਇੱਕ ਕਮੇਟੀ ਉਹਨਾਂ ਨੇ ਪਹਿਲਾਂ ਬਣਾਈ ਹੋਈ ਹੈ ਗਵਰਨਮੈਂਟ ਆਫ ਇੰਡੀਆ ਨੇ, ਇੱਕ ਸੁਪਰੀਮ ਕੋਰਟ ਨੇ ਬਣਾਈ ਹੋਈ ਹੈ, ਤੇ ਤੁਸੀਂ ਆ ਕੇ ਇੱਕ ਮੀਟਿੰਗ ਕਰਕੇ ਫਿਰ ਮੁੜ ਜਾਓਗੇ, ਉਹਦੇ ਚੋਂ ਕੀ ਹੋ ਜਾਣਾ ਮੈਨੂੰ ਲੱਗਦਾ ਨਹੀਂ। ਹਾਂ, ਜਿਹੜੀਆਂ ਚਾਰ ਜਾਂ ਪੰਜ ਫਸਲਾਂ ਦਾ ਉਹਨਾਂ ਨੇ ਐਸੇ ਪਾਰਲੀਮੈਂਟ ਦੇ ਸੈਸ਼ਨ ਦੇ ਦੌਰਾਨ ਕਿਹਾ ਕਿ ਦਾਲਾਂ ਤੇ ਤੇਲ ਬੀਜ ਉਹਦੇ ਚ ਆਉਂਦੇ ਨੇ, ਅਸੀਂ ਕੰਟਰੈਕਟ ਕਰ ਲੈਂਦੇ ਹਾਂ ਤੁਹਾਡੇ ਨਾਲ ਪੰਜ ਸਾਲ ਦਾ, ਉਹ ਐਮਐਸਪੀ ਤੇ ਖਰੀਦ ਲਿਆ ਕਰਾਂਗੇ, ਨੈਫੈਡ ਖਰੀਦ ਲਿਆ ਕਰੇਗੀ ਜਾਂ ਕੋਈ ਹੋਰ ਖਰੀਦ ਲਿਆ ਕਰੇਗਾ, ਪਰ ਉਹਦੇ ਚ ਉਹ ਕੰਟਰੈਕਟ ਫਾਰਮਿੰਗ ਵਾਲਾ ਹੀ ਰਸਤਾ ਉਧਰ ਹੀ ਜਾਣ ਵਾਲਾ ਜਿਵੇਂ ਪਹਿਲਾਂ ਬਾਕੀ ਜਾਂਦੇ ਸੀ। ਇਹਤੋਂ ਬਿਨਾਂ ਕੋਈ ਬੇਸਿਕ ਫਰਕ ਪੈ ਜੇ ਇਹ ਇਹ ਸਮਝ ਨਹੀਂ ਆਉਂਦੀ, ਮੈਨੂੰ ਨਹੀਂ ਲੱਗਦਾ ਕਿ ਕੁਝ ਹੋਏਗਾ।
ਹਾਂ ਬਿਲਕੁਲ, ਇਹ ਲੱਗ ਹੀ ਇਹੀ ਰਿਹਾ ਕਿ ਹਾਂ ਉਹ ਪੁਰਾਣੇ ਹੀ ਫਾਰਮੂਲਿਆਂ ਨੂੰ ਨਵੇਂ ਪੈਕਟ 'ਚ ਪਾ ਕੇ ਲਿਆਉਣਗੇ ਤੇ ਫਿਰ ਉਹਨਾਂ ਨੂੰ ਹੀ ਪੇਸ਼ ਕਰਨਗੇ, ਤੇ ਪਹਿਲਾਂ ਵੀ ਉਹ ਗੱਲਾਂ ਬਾਤਾਂ ਨਾਲ ਟਾਲਦੇ ਆ ਰਹੇ ਨੇ, ਫਿਰ ਹੋ ਸਕਦਾ। ਜਿੱਥੋਂ ਤੱਕ ਪੰਥਕ ਮਸਲੇ ਦਾ ਸਿੱਧਾ ਸਿੱਧਾ ਸਪਸ਼ਟ ਸਮਝ ਇਹ ਆ ਰਿਹਾ ਕਿ ਜਿਵੇਂ ਸ਼੍ਰੋਮਣੀ ਕਮੇਟੀ ਜਥੇਦਾਰ ਸਾਹਿਬ ਨੂੰ ਸਮਝਾ ਕੇ ਆਈ ਹੋਵੇ ਕਿ ਜਥੇਦਾਰ ਸਾਹਿਬ ਮੁਲਾਜ਼ਮੋ ਮੁਲਾਜ਼ਮ ਬਣ ਕੇ ਰਹੋ, ਪਰ ਕੀ ਜਥੇਦਾਰ ਸਾਹਿਬ ਹੁਣ ਆਪਣੀ ਜਥੇਦਾਰੀ ਦੇ ਹਵਾਲੇ ਨਾਲ ਸਖਤ ਸਟੈਂਡ ਲੈਣਗੇ ਤੇ ਇੱਧਰ ਕਿਸਾਨੀ ਵਾਲੇ ਮਸਲੇ 'ਚੋਂ ਕੁਝ ਨਿਕਲੇਗਾ, ਉਹਦੇ ਤੇ ਸਾਡੀ ਨਜ਼ਰ ਰਹੇਗੀ ਤੇ ਅਸੀਂ ਫਿਰ ਨਵੇਂ ਪਹਿਲੂ ਤੋਂ ਉਸ ਨੂੰ ਲੈ ਕੇ ਤੁਹਾਡੀ ਕਚਹਿਰੀ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ ਪੁਲਾਂਘ। ਮੈਂ ਆਪਣੇ ਮਹਿਮਾਨ ਦਾ ਵੀ ਧੰਨਵਾਦ ਕਰਦਾ, ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।